ਅਕਾਲੀ ਦਲ ਮਨਲਾ ਬੀਜਪੀ ਨੂੰ ਵੋਟ ਨਹੀਂ ਪਾਉਂਦਾ ਕਿਉਂਕਿ ਅਕਾਲੀ ਦਲ ਜਿਹੜਾ ਟੋਟਲੀ ਆ ਜਿਹੜਾ ਮੋਦੀ ਸਾਹਿਬ ਦੇ ਖਿਲਾਫ ਚੱਲਦਾ ਤੁਹਾਨੂੰ ਪਤਾ ਹੈ ਕਿਸਾਨੀ ਦੀ ਗੱਲ ਕਰ ਲਈਏ ਤੇ ਮੋਦੀ ਸਾਹਿਬ ਕਰਕੇ ਜਿਹੜੇ ਆਪਣੇ ਜਿੰਨੇ ਵੀ ਜਿਹੜੇ ਜ਼ਿੰਮੇਦਾਰ ਭਰਾ ਆ ਅਕਾਲੀ ਦਲ ਨੂੰ ਬਿਲੋਂਗ ਕਰਦੇ ਮੇਰੇ ਖਿਆਲੋਂ ਵੋਟ ਨਹੀਂ ਪਾਉਣਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਨ ਨਾ ਪਹਿਲਾਂ بڑے ਬਿਆਨ ਦਿੰਦੇ ਹੁੰਦੇ ਸੀ ਕਹਿੰਦੇ ਵੀ ਇੱਕ ਇੱਕ ਗੱਡੀ ਦੇ ਨਾਲ ਜਿਹੜਾ 100 100 ਗੱਡੀ ਦਾ ਕਾਫਲਾ ਹੁੰਦਾ ਉਹ ਹੂਟਰ ਵਜਾਉਂਦੇ ਜਾਂਦੇ ਆ ਪਰ ਜੇ ਅੱਜ ਉਹਨਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੀਆਂ ਗੱਡੀਆਂ ਵੀ ਉੰਨੀਆਂ ਹੀ ਹੁੰਦੀਆਂ ਨੇ ਤਾਂ ਉਹਨਾਂ ਦੀਆਂ ਗੱਡੀਆਂ ਵੀ ਹੂਟਰ ਮਾਰਦੀਆਂ ਜਾਂਦੀਆਂ ਨੇ ਬਿਲਕੁਲ ਭਾਜੀ ਹਾਲਾਂਕਿ ਸਾਨੂੰ ਜ਼ਰੂਰ ਮਾਣ ਲਿਆ ਪਰਸੋਂ ਦੀ ਗੱਲ ਹੈ ਤਾਂ ਗਿੱਦੜ ਵਾਹੇ ਇਹਨਾਂ ਦੀ ਚੋਣ ਰੈਲੀ ਸੀ ਤਾਂ ਉਹ ਇੱਕ ਛੋਟਾ ਜਿਹਾ ਬਾਜ਼ਾਰ ਆ ਤਾਂ ਉਥੋਂ ਸਪੀਡ ਤੇ ਨਿਕਲੀਆਂ ਨੇ ਉਹ ਕਿਤੇ ਨਾ ਕਿਤੇ ਬਿਆਨ ਹਾਜਮ ਨਹੀਂ ਹੁੰਦੇ ਗੱਲ ਹੈ ਭਾਜੀ ਇਹ ਬੜਾ ਉੱਪਰਲੇ ਲੈਵਲ ਦੀਆਂ ਗੱਲਾਂ ਸਿਕਿਉਰਿਟੀ ਲੈਵਲ ਦੀਆਂ ਗੱਲਾਂ ਕਹਿ ਲਓ ਜੀ ਇਹ ਕਹਿੰਦੇ ਜਦੋਂ ਵੀ ਗੱਲ ਹੁੰਦੀ ਹੈ ਮਾਨ ਸਾਹਿਬ ਨਾਲ ਡਾਕਟਰ ਸਾਹਿਬ ਜੀ ਉਹ ਕਹਿੰਦੇ ਵੀ ਮੈਂ ਨਹੀਂ ਚਾਹੁੰਦਾ ਸਿਕਿਉਰਿਟੀ ਹਮ ਪਰ ਜਿਹੜਾ ਪ੍ਰੋਟੋਕੋਲ ਆ ਹਮ ਸਿਕਿਉਰਿਟੀ ਲੈਵਲ ਆ ਉਹ ਆਪਣੇ ਆਪ ਹੀ ਉਸ ਲੈਵਲ ਨੂੰ ਮੇਨਟੇਨਡ ਕਰਦੇ ਇਸ ਕਰਕੇ ਕਹਿੰਦੇ ਵੀ ਮੇਰੀ ਮਜਬੂਰੀ ਹੋ ਜਾਂਦੀ ਹੈ ਤੇ ਜਿਹੜੀ ਸਿਕਿਉਰਿਟੀ ਹੈ ਮੈਨੂੰ ਹਾਇਰ ਕਰਨੀ ਪੈਂਦੀ ਹਮ ਕਿਉਂਕਿ ਪ੍ਰੋਟੋਕੋਲ ਤਾਂ ਹਰੇਕ ਮੁੱਖ ਮੰਤਰੀ ਨਾਲ ਸੀ ਪਰ ਇਹ ਮੈਂ ਉਹ ਪ੍ਰਕਾਸ਼ ਸਿੰਘ ਬਾਦਲ ਸੀ ਚਾਹੇ ਕੈਪਟਨ ਸਾਹਿਬ ਸੀ ਚਾਹੇ ਜੰਮ ਸਿੰਘ ਸਾਹਿਬ ਸੀ ਕਿ ਹਾਂ ਜਦੋਂ ਵੀਰ ਜੀ ਤੁਸੀਂ ਸਰਪੰਚ ਨਹੀਂ ਬਣਦੇ ਨਾ ਤੁਸੀਂ ਕਹਿੰਦੇ ਹੁੰਦੇ ਵੀ ਮੈਂ ਸਾਰਾ ਪਿੰਡ ਦਾ ਸੁਧਾਰ ਕਰ ਦੂੰ ਜਦੋਂ ਤੁਸੀਂ ਸਰਪੰਚ ਬਣ ਜਾਂਦੇ ਤਾਂ ਬੜੀਆਂ ਚੀਜ਼ਾਂ ਕਮੀਆਂ ਰਹਿ ਜਾਂਦੀਆਂ ਪਰ ਉਹ ਜਦੋਂ ਟੋਲਾ ਗੱਲ 'ਚ ਪੈਂਦਾ ਉਦੋਂ ਪਤਾ ਲੱਗਦਾ ਵੀ ਕਿਵੇਂ ਵਜਾਉਣਾ ਹਾਂ ਫਿਰ ਉੱਥੇ ਦਿੱਕਤ ਆ ਜਾਂਦੀ ਪ੍ਰੋਬਲਮ ਆ ਜਾਂਦੀ ਤੁਸੀਂ ਕਿਸਾਨੀ ਦੀ ਗੱਲ ਕੀਤੀ ਹੈ ਐਸ ਵਾਰ ਜਿਹੜੀ ਕਿਸਾਨੀ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਕਾਫੀ ਹੋਈ ਆ ਲਿਫਟਿੰਗ ਨਹੀਂ ਹੋਈ ਕਿਸਾਨ ਮੰਡੀਆਂ ਦੇ ਵਿੱਚ ਰੋਲੇ ਨੇ ਚਾ ਚਾਹੇ ਦੀਵਾਲੀ ਹੋਵੇ ਚਾਹੇ ਕਰਵਾ 14 ਸਾਰੇ ਤਿਹਾਰ ਹੀ ਮੰਡੀਆਂ ਦੇ ਵਿੱਚ ਨਿਕਲੇ ਨੇ ਉਹ ਹੁਣ ਕਿਤੇ ਨਾ ਕਿਤੇ ਉਹ ਕੁਸੂਰਬਾਰ ਜਿਹੜਾ ਆਮ ਆਦਮੀ ਪਾਰਟੀ ਨੂੰ ਵੀ ਮੰਨਦੇ ਆ ਨਹੀਂ ਬਿਲਕੁਲ ਬਿਲਕੁਲ ਪਰ ਇਹ ਆ ਵੀ ਫਿਰ ਵੀ ਆਪਾਂ ਉਹਨੂੰ ਮੈਨੇਜ ਕੀਤਾ ਜੀ ਟਰਾਈ ਕੀਤਾ ਵੀ ਅੱਛੀ ਤਰ੍ਹਾਂ ਉਹਨਾਂ ਦਾ ਜਿਹੜਾ ਸਾਡੇ ਕਿਸਾਨਾਂ ਦੀ ਜਿਹੜੀ ਝੋਨੇ ਦੀ ਜਿਹੜੀ ਖਰੀਦਦਾਰੀ ਅੱਛੀ ਹੋ ਸਕੇ ਪਰ ਫਿਰ ਵੀ ਮੈਂ ਕਹਿੰਦਾ ਕਿਤੇ ਨਾ ਕਿਤੇ ਚੀਜ਼ਾਂ ਰਹਿ ਜਾਂਦੀਆਂ ਸਰਕਾਰਾਂ ਤੋਂ ਰਹਿ ਜਾਂਦੀਆਂ ਆਣ ਦੇਖੀਆਂ ਹੋ ਜਾਂਦੀਆਂ ਪਰ ਮੈਂ ਮਾਨ ਸਾਹਿਬ ਨੂੰ ਵੀ ਕਿਉਂਕਿ ਮੈਂ ਉਸ ਕੱਦ ਦਾ ਤਾਂ ਮਾਲਕ ਨਹੀਂ ਆ ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਵੀ ਭਾਈ ਜਦੋਂ ਤੁਹਾਨੂੰ ਐਡੀ ਪੱਟੀ ਕੁਰਸੀ ਮਿਲੀ ਐ ਸਿਰ ਜਰੂਰ ਇਹ ਚੀਜ਼ਾਂ ਜਿਹੜੀਆਂ ਹਨ ਆਪ ਬੈਠ ਕੇ ਜਿਹੜੀਆਂ ਆਪ ਦੇਖੋ ਕਿਉਂਕਿ ਇਹਨਾਂ ਜਿਹੜੇ ਲੋਕ ਆ ਵਿਚਾਰੇ ਬੜੇ ਮਿਹਨਤੀ ਨੇ ਹੈਂਡ ਟੂ ਮਾਉਥ ਹੀ ਹੁੰਦੇ ਸੋ ਇਹਨਾਂ ਨੂੰ ਅਣਦੇਖਿਆ ਨਾ ਕੀਤਾ ਪੰਜਾਬ ਸਰਕਾਰ ਦੇ ਹੋਡਿੰਗ ਬਹੁਤ ਜ਼ਿਆਦਾ ਲੱਗੇ ਨੇ ਪਰ ਜਦੋਂ ਭੂਵੰਤਮਨ ਸਾਹਿਬ ਸੱਤਾ ਤੋਂ ਬਾਹਰ ਸੀਗੇ ਉਦੋਂ ਮਸ਼ਹੂਰੀਆਂ ਨੂੰ ਬੜਾ ਕਹਿੰਦੇ ਸੀ ਵੀ ਇਹ ਬੜੀ ਮਸ਼ਹੂਰੀਆਂ ਕਰਦੇ ਨੇ ਪਰ ਜੇ ਅੱਜ ਗੱਲ ਕਰ ਲਈਏ ਤਾਂ ਅੱਜ ਮੇਰੇ ਹਿਸਾਬ ਨਾਲ 2 ਕਿਲੋਮੀਟਰ ਟੱਪ ਕੇ ਮਾਨ ਸਾਹਿਬ ਦਾ ਪੋਸਟਰ ਕਿਤੇ ਨਾ ਕਿਤੇ ਦੇਖ ਹੀ ਜਾਂਦਾ ਹੈ ਨਾ ਕਿੰਨਾ ਕਿਤੇ ਐਡਾਂ ਨੂੰ ਜ਼ਰੂਰ ਕਰ ਦਿੱਤਾ ਮਾਚਾਈਦਾ ਕਿਉ ਕਰਨਾ ਚਾਹੀਦਾ ਮੈਂ ਫਿਰ ਉਹੀ ਗੱਲ ਕਹਿਣੀ ਪਈ ਇਹ ਬੜੀਆਂ ਮੇਰੇ ਲੈਵਲ ਤੋਂ ਉੱਪਰ ਦੀਆਂ ਗੱਲਾਂ ਆ ਜੀ ਤੇ ਮਾਨ ਸਾਹਿਬ ਨੇ ਸੋਚਿਆ ਹੋਣਾ ਜਾਂ ਉਹਨਾਂ ਦੀ ਟੀਮ ਨੇ ਸੋਚਿਆ ਹੋਣਾ ਕਿਉਂਕਿ ਉਹਨਾਂ ਨੂੰ ਜ਼ਿਆਦਾ ਪਤਾ ਹੈ ਨਾ ਚੀਜ਼ਾਂ ਬਾਰੇ ਉਹ ਚਾਹੁੰਦੇ ਵੀ ਐਡ ਜਿੰਨੀ ਕਰਾਂਗੇ ਲੋਕਾਂ ਨੂੰ ਪਤਾ ਲੱਗੇਗਾ ਸਾਡੇ ਕੰਮ ਬਾਰੇ ਪਰ ਪਰ ਜਦੋਂ ਜਦੋਂ ਇਹੀ ਐਡ ਸੁਖਵੀਰ ਸਿੰਘ ਬਾਦਲ ਦੇ ਸਮੇਂ ਹੋਈ ਸੀ ਤਾਂ ਭਗਵੰਤ ਮਾਨ ਸਾਹਿਬ ਨੇ ਸਾਰਿਆਂ ਤੋਂ ਪਹਿਲਾਂ ਬਿਆਨ ਦਿੱਤਾ ਸੀ ਮੈਂ ਉਹੀ ਗੱਲ ਕਿ ਐਡ ਬਹੁਤ ਹੋ ਰਹੀ ਹੈ ਇਹਨਾਂ ਨੂੰ ਪੈਸਾ ਫੂਕਦੇ ਨੇ ਤਾਂ ਉਹੀ ਚੀਜ਼ਾਂ ਹੁਣ ਇਹਨਾਂ ਤੇ ਵੀ ਲਾਗੂ ਹੋਈਆਂ ਨੇ ਮੈਂ ਵੀਰ ਜੀ ਉਹੀ ਗੱਲ ਕੀਤੀ ਹੈ ਵੀ ਪਹਿਲਾਂ ਜਿਹੜਾ ਸੀਗਾ ਜਦੋਂ ਤੁਸੀਂ ਸਰਪੰਚ ਨਹੀਂ ਹੁੰਦੇ ਜੀ ਜਾਂ ਸੀਐਮ ਨਹੀਂ ਹੁੰਦੇ ਜੀ ਉਦੋਂ ਇਹ ਚੀਜ਼ਾਂ ਲੱਗ ਲੱਗਦੀਆਂ ਜਦੋਂ ਤੁਸੀਂ ਬਣ ਜਾਂਦੇ ਫਿਰ ਉਹ ਚੀਜ਼ਾਂ ਉਹੀ ਸੀ ਜਿਹੜਾ ਸਾਨੂੰ ਉਹਦਾ ਵੀ ਲੱਗਣਾ ਪਿਆ ਪਿਛਲੇ ਦਿਨੀ ਜਿਹੜਾ 19 ਜ਼ਿਲ੍ਹਿਆਂ ਦੇ ਸਰਪੰਚਾਂ ਨੂੰ ਸੌਂ ਚਕਾਈ ਗਈ ਹੈ ਉਹਨਾਂ ਤੇ ਬੁਰਦੀਆਂ ਦੇ ਵੱਲੋਂ ਬੜੇ ਵਾਲ ਖੜੇ ਹੋਏ ਨੇ ਉਹ ਕਹਿੰਦੇ ਕਹਿੰਦੇ ਵੀ ਜਿਹੜੇ ਚੀਫ ਗੈਸਟ ਸੀਗੇ ਕੇਜਰੀਵਾਲ ਸਾਹਿਬ ਉਹਨਾਂ ਨੂੰ ਪਹਿਲਾਂ ਹੈਲੀਕਾਪਟਰ ਲੈਣ ਦਿੱਲੀ ਪਹੁੰਚਦਾ ਫਿਰ ਲੈ ਕੇ ਆਉਂਦਾ ਤਾਂ ਫਿਰ ਜਿਹੜਾ ਹੈਲੀਕਾਪਟਰ ਦਾ ਖਰਚਾ ਸੀ ਉਹ ਪੰਜਾਬ ਸਰਕਾਰ ਦਾ ਜਿਹੜਾ ਤਨਾੰਸ ਦੇ ਵਿੱਚ ਪੂਰਾ ਪ੍ਰੋਗਰਾਮ ਹੋਇਆ ਕਹਿੰਦੇ ਉਹ ਵੀ ਪੰਜਾਬ ਸਰਕਾਰ ਦਾ ਖਰਚਾ ਕਹਿੰਦੇ ਵੀ ਇੰਨੇ ਖਰਚਾ ਕਰਨਾ ਹੀ ਕਿਉਂ ਆ ਅੱਗੇ ਪਹਿਲੀ ਵਾਰ ਹੋਇਆ ਕਿ ਸਰਪੰਚਾਂ ਨੂੰ ਸੌਂ ਚਕਾਈ ਹੋਵੇ ਗਾਹਾਂ ਹੁਣ ਪੰਚਾਂ ਨੂੰ ਵੀ ਸੌਂ ਚਕਾਈ ਜਾਣੀ ਹੈ ਭਾਜੀ ਇਹ ਜਿਹੜੀਆਂ ਚੀਜ਼ਾਂ ਨਾ ਹੈ ਤਾਂ ਪੰਜਾਬ ਤੇ ਬੋਝ ਹੀ ਹੈ ਜੀ ਜਿਹੜਾ ਪਾ ਖਰਚਾ ਕਰਦੇ ਆ ਇਹ ਤਾਂ ਆਮ ਆਮ ਇਨਸਾਨ ਤੇ ਬੋਝ ਪੈਂਦਾ ਜੀ ਪਰ ਫਿਰ ਵੀ ਇਹਨਾਂ ਨੂੰ ਵਿਚਾਰਨਾ ਚਾਹੀਦਾ ਸਾਡੇ ਜਿੰਨੇ ਵੀ ਸਾਡੇ ਹੈੱਡ ਮੰਤਰੀ ਸਾਹਿਬ ਨੇ ਸਾਡੇ ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਜਿਹੜਾ ਕਰਜ਼ਾ ਕਰਜ਼ਾ ਜਿਹੜਾ ਚੜ ਰਿਹਾ ਉਹ ਤਾਂ ਹੀ ਠਹਿਲ ਪਊਗੀ ਜੇ ਅਪਾ ਛੋਟੀਆਂ ਛੋਟੀਆਂ ਬਚਤਾਂ ਛੋਟੇ ਇਕੱਲੇ ਹਲਕੇ ਦੀ ਗੱਲ ਕਰ ਲਈਏ ਜੱਬੇਵਾਲ ਹਲਕਾ ਹੁਸ਼ਾਰਪੁਰ ਹਨਾ ਇਧਰ ਜ਼ਿਆਦਾਤਰ ਜਿੱਦਾਂ ਕਹਿੰਦੀਏ ਕਿ ਇਧਰ ਟੱਕਾਂ ਦਾ ਸੀਗਾ ਰੇਤੇ ਦਾ ਸੀਗਾ ਹਨਾ ਤਾ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਵੀ ਜਿਹੜਾ ਰੇਤਾ ਹੈ ਉਹ 5 ਰੁਪਏ ਫੁੱਟ ਮਿਲੂਗਾ ਕਿੰਨਾ ਕ ਰੇਤਾ ਸਸਤਾ ਹੋ ਗਿਆ ਤੇਰਾ ਭਾਜੀ ਮੈਂ ਤਾਂ ਜਿੰਨਾ ਸਾਡੇ ਹਲਕੇ ਦੀ ਗੱਲ ਕਰ ਲਈਏ ਨਾ ਸਾਡੇ ਹਲਕੇ ਦੇ ਰੇਤਾ ਦਾ ਰੋਲਾ ਨਹੀਂ اٹਾ ਬਹੁਤ ਘਟ ਚੁਈਆਂ ਨੇ ਖੱਡਾਂ ਘਟ ਨੇ ਤੇ ਮੇਰਾ ਕਦੀ ਇੰਨਾ ਬਾਅਬ ਵੀ ਨਹੀਂ ਪਿਆ ਜੇ ਇਹਨੂੰ ਜਿੰਨੀ ਚਾਹੀਦੀ ਉਹ ਮੇਰੇ ਘਰ ਫ੍ਰੀ ਲੈ ਜਾਂਦਾ ਕਦੀ ਇੰਨਾ ਰੋਲਾ ਪਿਆ ਹੀ ਨਹੀਂ ਤੇ ਮੇਰੇ ਘਰ ਪਰਚੇ ਵੀ ਘੱਟੇ ਫੇਸ ਕੀਤੇ ਆ ਲੋਕਾਂ ਨੇ ਜੇ ਇਹਨੂੰ ਚਾਹੀਦੀ ਜਿੰਨੀ ਚਾਹੀਦੀ ਉਹ ਲੈ ਹੀ ਜਾਂਦਾ ਬਾਕੀ ਕੁਝ ਵੇਚਦੇ ਵੀ ਆ ਜੇ ਵੇਚਦੇ ਮੈਂ ਕਹਿੰਦਾ ਚਿੱਟੇ ਨਾਲੋਂ ਤਾਂ ਵਧੀਆ ਯਾਰ ਚਿੱਟਾ ਵੇਚਣਾ ਮਤਲਬ ਕਿਸੇ ਦੀ ਲਾਈਫ ਖਰਾਬ ਕਰਨਾ ਜੇ ਰੇਤਾ ਕੋਈ ਵੇਚ ਕੇ ਆਪਣਾ ਪਰਿਵਾਰ ਚਲਾ ਰਿਹਾ ਤਾਂ ਕੋਈ ਗੱਲ ਨਹੀਂ ਆ ਚਲਾ ਜੇ ਅੱਜ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਭਾਵੇਂ ਮੈਂ ਇਹ ਨਹੀਂ ਕਹਿੰਦਾ 70000 ਦੀ ਨੌਕਰੀ ਮਿਲੇ ਅਸ ਲੱਖ ਦੀ ਨੌਕਰੀ ਮਿਲੇ ਨਹੀਂ ਮੈਂ ਕਹਿੰਦਾ 25 30000 ਦੀ ਨੌਕਰੀ ਮਿਲ ਜਾ ਬੱਚਿਆਂ ਨੂੰ ਚਾਹੇ ਉਹ ਪੁਲਿਸ ਦੇ ਲਾਈਨ ਚ ਹੋ ਜਾਏ ਚਾਹੇ ਫਟਵਾਰ ਖਾਨੇ ਚ ਹੋ ਜਾਏ ਕਿਸੇ ਵੀ ਚ ਕਿਉਂਕਿ ਬੜੀਆਂ ਵੈਕੈਂਸੀਜ਼ ਖਾਲੀਆਂ ਨੇ ਜੇ ਉਹਨਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਮੌਕਾ ਦੇਈਏ ਤੇ ਮੇਰੇ ਖਿਆਲ ਜਿਹੜਾ ਰਸ਼ਾ ਹੈ ਕੱਟ ਸਕਦਾ ਤੇ ਜਿਹੜੇ ਦਾਣਿਆਂ ਦਾ ਰੌਲਾ ਕਈ ਵਾਰੀ ਪੈਂਦਾ ਵੀ ਜੀ ਦਾਣੇ ਨਹੀਂ ਮਿਲ ਰਹੇ ਤੇ ਮੇਰੇ ਖਿਆਲੋਂ ਦਾਣਿਆਂ ਦੀ ਸਕੀਮ ਬੰਦ ਹੋ ਗਈ। ਯਾ RTC ਦੇ ਵਿੱਚ ਪਨ ਬੱਸ ਹੋ ਗਈ, ਰੋਡਵੇਜ਼ ਹੋ ਗਈ ਉਹਨਾਂ ਦੇ ਵਿੱਚ ਬੀਬੀਆਂ ਦਾ ਕਿਰਾਇਆ ਮਾਫ ਕੀਤਾ ਗਿਆ। ਚਾਹੇ ਉਹ ਛੋਟੇ ਪਰਿਵਾਰ ਦੀਆਂ ਚਾਹੇ ਵੱਡੇ ਪਰਿਵਾਰ ਹਾਲਾਂਕਿ ਅੱਗੇ ਪਹਿਲਾਂ ਇੱਕ ਕਾਰਡ ਬਣਦੇ ਹੁੰਦੇ ਸੀ ਉਹ ਸ਼ਾਇਦ ਪੀਲੇ ਕਾਰਡ ਕਹਿੰਦੇ ਸੀਗੇ ਨਾ ਪਿਲੀ ਕਾਪੀ ਹੁੰਦੀ ਸੀ ਤਾਂ ਉਹ ਬੀਬੀਆਂ ਬੱਸਾਂ 'ਚ ਦਿਖਾਉਂਦੀਆਂ ਸੀ ਜਿਹੜੇ ਗਰੀਬ ਪਰਿਵਾਰ ਹੁੰਦੇ ਸੀ ਤਾਂ ਉਹਨਾਂ ਦਾ ਕਿਰਾਇਆ ਮਾਫ ਹੁੰਦਾ ਸੀ ਸ਼ਾਇਦ ਅੱਧਾ ਲੱਗਦਾ ਸੀ ਉਦੋਂ ਬਹੁਤ ਛੋਟੇ ਸੀ ਅਸੀਂ ਤਾਂ ਹੁਣ ਬਿਲਕੁਲ ਮਾਫ ਕਰਤਾ ਤਾਂ ਕਈ ਹਜ਼ਾਰਾਂ ਦੇ ਹਜ਼ਾਰ ਕਰੋੜ ਦੇ ਘਾਟੇ 'ਚ ਸਰਕਾਰੀ ਬੱਸਾਂ ਚੱਲੀਆਂ ਗਈਆਂ ਹਨਾ ਕਿਤੇ ਨਾ ਕਿਤੇ ਲੱਗਦਾ ਵੀ ਇਹ ਚੀਜ਼ ਬੰਦ ਹੋਣੀ ਚਾਹੀਦੀ ਆ ਜੇ ਬੱਚਿਆਂ ਨੂੰ ਅਸੀਂ ਰੋਜ਼ਗਾਰ ਦਵਾਗੇ ਤਾਂ ਉਹ ਆਪਣੀਆਂ ਮਾਮਾਂ ਨੂੰ ਕਿਰਾਇਆ ਵੀ ਦੇ ਸਕਦੇ ਆ ਬਿਲਕੁਲ ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਆ ਮੈਂ ਤਾਂ ਪਹਿਲੇ ਇਸ ਚੀਜ਼ ਨਾਲ ਸਹਿਮਤ ਨਹੀਂ ਜੀ ਇਹ ਫ੍ਰੀ ਹੋਣਾ ਨਹੀਂ ਚਾਹੀਦਾ ਫ੍ਰੀ ਹੋਣਾ ਨਹੀਂ ਦੇਖੋ ਜ ਜੀ ਸੀਐਮ ਸਾਹਿਬ ਕਿਵੇਂ ਪੰਜਾਬ ਨੂੰ ਚਲਾਣਗੇ ਪਰ ਮੈਂ ਚਾਹੁੰਦਾ ਪਿਛਾ ਕਰਤਾ ਕਰਾਇਆ ਲਾ ਜ਼ਰੂਰਤਮੰਦਾਂ ਦਾ ਫ੍ਰੀ ਕਰੋ ਜੀ ਜਿਹੜਾ ਬੰਦਾ ਜ਼ਰੂਰਤਮੰਦ ਉਹ ਜਿਆਦਾ ਉਮਰ ਦੇ ਬਜ਼ੁਰਗ ਨੇ ਚਾਹੇ ਬੰਦੇ ਨੇ ਚਾਹੇ ਉਹਨਾਂ ਨੂੰ ਜ਼ਰੂਰ ਭਾਵੇਂ ਬੀਬੀਆਂ ਹੋਣ ਚਾਹੇ ਬੰਦੇ ਜਦੋਂ ਛੋਟੇ ਬੱਚੇ ਨੇ ਸਕੂਲ ਵਾਲੇ ਨੇ ਉਹਨਾਂ ਦਾ ਕਰਾਇਆ ਉਹਨਾਂ ਦਾ ਕਰਾਇਆ ਮਾਫ ਕੀਤਾ ਜਾਵੇ ਬਟ ਇਹ ਤਾਂ ਐਵੇਂ ਲੋਕ ਬਿਨਾਂ ਗੱਲ ਤੋਂ ਸਫਰ ਕਰੀ ਜਾ ਰਹੇ ਮੇਰੇ ਖਿਆਲ ਬਸ ਸਰਵਿਸ ਵੀ ਜਿਹੜੀ ਉਹ ਬਿਜ਼ੀ ਕੀਤੀ ਹੋਈ ਹੈ ਜੱਬੇਬਾਲ ਦੇ ਵਿੱਚ ਲਗਾਤਾਰ ਜਿਹੜੀਆਂ ਤੁਹਾਨੂੰ ਚੋਣ ਸਰਗਰਮੀਆਂ ਦਿਖਾ ਰਹੇ ਆ ਲਗਾਤਾਰ ਜਿਹੜੀਆਂ ਪਾਰਟੀਆਂ ਨੇ ਉਹ ਆਪਣਾ ਚੋਣ ਪ੍ਰਚਾਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ ਹਾਲਾਂਕਿ ਹੁਣ ਜਿਹੜਾ ਚੋਣ ਪ੍ਰਚਾਰ ਬੰਦ ਹੋ ਚੁੱਕਿਆ 5 ਵਜੇ ਤੋਂ ਉੱਪਰ ਦਾ ਸਮਾਂ ਹੋ ਗਿਆ ਤੇ ਜਿਹੜਾ ਚੋਣ ਕਮਿਸ਼ਨ ਦੇ ਵੱਲੋਂ ਹਦਾਇਤਾਂ ਦੇ ਅਨੁਸਾਰ ਜਿਹੜਾ ਚੋਣ 85 ਉਹ ਬੰਦ ਹੋ ਚੁੱਕਿਆ ਤੇ ਹੁਣ ਜਿਹੜਾ ਅਗਲਾ ਸਟੈਪ ਹੈ ਕੀ ਰਣਨੀਤੀ ਹੋਵੇਗੀ ਸਾਰੀਆਂ ਪਾਰਟੀਆਂ ਦੀ ਕੀ ਅਗਲੇ ਜਿਹੜੇ ਮੁੱਖ ਮੁੱਦੇ ਹੋਣਗੇ ਕਿੰਨਾ ਮੁੱਦਿਆਂ ਨੂੰ ਲੈ ਕੇ ਜਿਹੜਾ ਕਿਤੇ ਨਾ ਕਿਤੇ ਜਿਹੜੇ ਹਰੇਕ ਉਮੀਦਵਾਰ ਨੇ ਕੈਂਡੀਡੇਟ ਨੇ ਉਹ ਆਪਣੇ ਸਮਰਥਕਾਂ ਨੂੰ ਮਿਲਦੇ ਜਰੂਰ ਨੇ ਤਾਂ ਹੁਣ ਗੱਲਬਾਤ ਕਰਾਂਗੇ ਹਲਕਾ ਚੱਬੇਵਾਲ ਦੀ ਕਿਉਂਕਿ ਡਾਕਟਰ ਰਾਜਕੁਮਾਰ ਚੱਬੇਵਾਲ ਪਹਿਲਾਂ ਵਿਧਾਇਕ ਸੀਗੇ ਉਹਨਾਂ ਤੋਂ ਬਾਅਦ ਐਮਪੀ ਬਣਦੇ ਨੇ ਤਾਂ ਹੁਣ ਉਹਨਾਂ ਦੇ بیٹے ਇਸ਼ਾਕ ਚੱਬੇਵਾਲ ਨੂੰ ਜਿਹੜਾ ਇੱਥੋਂ ਉਮੀਦਵਾਰ ਐਲਾਨਿਆ ਜਾਂਦਾ ਆਮ ਆਦਮੀ ਪਾਰਟੀ ਦੇ ਵੱਲੋਂ ਸੋ ਪਹਿਲਾਂ ਤਾਂ ਸਵਾਗਤ ਕਰਦੇ ਆਂ ਸਰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਕਿੰਨੀ ਖੁਸ਼ੀ ਹੁੰਦੀ ਆ ਪਹਿਲਾਂ ਤਾਂ ਭਰਾ ਇਥੋਂ ਵਧਾਈਕ ਸੀਗੇ ਉਸ ਤੋਂ ਬਾਅਦ ਐਮਪੀ ਬਣਦੇ ਆ ਤੇ ਹੁਣ ਭਤੀਜੇ ਨੂੰ ਟਿਕਟ ਮਿਲਦੀ ਆ ਉਹ ਚੋਣ ਮੈਦਾਨ ਦੇ ਵਿੱਚ ਉਤਰਦੇ ਆ ਆ ਬੜੀ ਫਕਰ ਦੀ ਗੱਲ ਆ ਜੀ ਅਸੀਂ ਸੋਚਿਆ ਨਹੀਂ ਸੀ ਜੀ ਕਿ ਆਪਾਂ ਪਿੰਡ ਚੋਂ ਉੱਠ ਕੇ ਇੱਥੇ ਪਹੁੰਚਾਂਗੇ ਜੀ ਜਦੋਂ ਐਮਐਲਏ ਡਾਕਟਰ ਸਾਹਿਬ ਬਣੇ ਤਾਂ ਉਹ ਬੜੀ ਖੁਸ਼ੀ ਹੋਈ ਸੀ ਤੇ ਉਸ ਤੋਂ ਬਾਅਦ ਡਾਕਟਰ ਸਾਹਿਬ ਦਾ ਸੁਪਨਾ ਸੀ ਜੀ ਕਿ ਮੈਂ ਐਮਪੀ ਬਣਾ ਸੋ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ ਉਹ ਜਿਹੜਾ ਸੁਪਨਾ ਸੀ ਉਹ ਪੂਰਾ ਕੀਤਾ ਤੇ ਹੁਣ ਡਾਕਟਰ ਸਾਹਿਬ ਐਮਪੀ ਨੇ ਤੁਹਾਡੇ ਸਾਹਮਣੇ ਤੇ ਜਿਹੜੀ ਜਨਤਾ ਦਾ ਪਿਆਰ ਆ ਬਹੁਤ ਜ਼ਿਆਦਾ ਮਿਲਦਾ ਹੈ ਜੀ ਸੋ ਆਣ ਵਾਲਾ ਟਾਈਮ ਜਿਹੜਾ ਬਹੁਤ ਵਧੀਆ ਹੈ ਸਾਡਾ ਬੇਟਾ ਜਿਹੜਾ ਡਾਕਟਰ ਸ਼ਾਂਕਮਾਰ ਜੀ ਜਿੰਨਾ ਕਿ ਮੈਂ ਸਰਵੇ ਕੀਤਾ ਜਿੰਨੇ ਕਿ ਲੋਕਾਂ ਨੂੰ ਮਿਲਿਆ ਤਾਂ ਮੈਨੂੰ ਇਹ ਲੱਗਦਾ ਵੀ ਬਹੁਤ ਵੱਡੇ ਮਾਰਜਨ ਜਿਹੜਾ ਆਪਾਂ ਜਿੱਤਾਂਗੇ ਜੀ ਡਾਕਟਰੀ ਸਾਹਿਬ ਇੱਕ ਲਾਈਨ ਡਾਕਟਰੀ ਹੈ ਜੀ ਹਨਾ ਤੇ ਦੂਸਰੇ ਪਾਸੇ ਵਧਾਈਕੀ ਹਨਾ ਉਹ ਦੋਨੇ ਬੜਾ ਡਿਫਰੈਂਟ ਜਿਹਾ ਲੁੱਕ ਹੁੰਦਾ ਇੱਕ ਪਾਸੇ ਡਾਕਟਰੀ ਜੇ ਪਾਸੇ ਵਧਾਈਕੀ ਹੈ ਨਾ ਉਹ ਕਿਵੇਂ ਮਾਰਜਨ ਕਿਵੇਂ ਹੁੰਦਾ ਵਿੱਚ ਮਿਕਸ ਕਿਵੇਂ ਹੁੰਦਾ ਕਿਵੇਂ ਸੈੱਟ ਬੈਠਦਾ ਸਾਹਿਬ ਹਾਂ ਮੈਂ ਵੀਰ ਜੀ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਡਾਕਟਰੀ ਲਾਈਨ ਹੈ ਨਾ ਜੀ ਉਹਦੇ ਵਿੱਚ ਜਦੋਂ ਸਾਡੇ ਕੋਲ ਪੇਸ਼ੈਂਟ ਆਂਦਾ ਨਾ ਉਹਨੂੰ ਤੁਸੀਂ ਬੜੇ ਪਿਆਰ ਨਾਲ ਸੁਣਦੇ ਆ ਜੀ ਜੀ ਉਹਦੀ ਬਿਮਾਰੀ ਸੁਣਦੇ ਆ ਉਹਦੀ ਸਕੈਨ ਕਰਦੇ ਆ ਉਹਦਾ ਹੱਲ ਕਰਦੇ ਆ ਜੀ ਉਸ ਤੋਂ ਬਾਅਦ ਆ ਗਈ ਪੋਲੀਟੀਕਲ ਲਾਈਨ ਜੀ ਇਹ ਜਦ ਚੀਚਸੀ ਆ ਗਿਆ ਜੀ ਉਹਦੇ ਵਿੱਚ ਲੋਕਾਂ ਨੂੰ ਟਾਈਮ ਨਹੀਂ ਲੀਡਰ ਦਿੰਦੇ ਸੀ ਜੀ ਤੇ ਜਦੋਂ ਅਸੀਂ ਇਹਦੇ ਵਿੱਚ ਆਏ ਤਾਂ ਲੋਕਾਂ ਨੂੰ ਜਿਹੜਾ ਟਾਈਮ ਦੇਣਾ ਸ਼ੁਰੂ ਕੀਤਾ ਉਹਨਾਂ ਦੀਆਂ ਗੱਲਾਂ ਸੁਣਨੀਆਂ ਸ਼ੁਰੂ ਕੀਤੀਆਂ ਤੇ ਲੋਕਾਂ ਨੂੰ ਬੜੀਆਂ ਚੀਜ਼ਾਂ ਵਧੀਆ ਲੱਗੀਆਂ ਕਿ ਸਾਡੀ ਗੱਲ ਸੁਣਦੇ ਆ ਚਾਹੇ ਦੇਖੋ ਅਸੀਂ ਸਾਰੀਆਂ 100% ਚੀਜ਼ਾਂ ਹੱਲ ਨਹੀਂ ਕਿਸੇ ਦੀਆਂ ਕਰ ਸਕਦੇ ਪਰ ਇਹ ਵੀ ਜਦੋਂ ਤੁਸੀਂ ਕਹਿੰਦੇ ਵੀ ਪੇਸ਼ੈਂਟ ਦੀ ਕੋਈ ਗੱਲ ਸੁਣ ਲਓ ਉਹਨੂੰ ਚੰਗੀ ਤਰ੍ਹਾਂ ਸੁਣ ਲਓ ਉਹਦੀ ਮੈਡੀਸਿਨ ਲਿਖ ਦਿਓ ਮੇਰੇ ਖਿਆਲ 70% ਤਾਂ ਪੇਸ਼ੈਂਟ ਪੈਸੇ ਠੀਕ ਹੋ ਜਾਂਦਾ ਇਸੇ ਤਰ੍ਹਾਂ ਇਸ ਲਾਈਨ 'ਚ ਸੋ ਸਾਨੂੰ ਕੋਈ ਦਿੱਕਤ ਨਹੀਂ ਆਈ ਪਰ ਇਹ ਵੀ ਸਾਡਾ ਤਜਰਬਾ ਉਧਰਲਾ ਬਹੁਤ ਸੀ ਜੀ ਤੋ ਜਿਹੜਾ ਤਿਆਰਵਾ ਸੀ ਸਾਡੇ ਕੰਮਾਂ ਨਾਲ ਤੇ ਲੋਕਾਂ ਨੂੰ ਪਸੰਦ ਵੀ ਆ। ਡਾਕਟਰ ਸਾਹਿਬ ਕਿੱਦਾਂ ਦਾ ਹੰਗਾਰਾ ਮਿਲਦਾ ਕਿਉਂਕਿ 2.5 ਸਾਲਾਂ ਦਾ ਜਿਹੜਾ ਸਰਕਾਰ ਦਾ ਸਮਾਂ ਲੰਘ ਚੁੱਕਿਆ ਤੇ 1 ਸਾਲਾਂ ਦਾ ਜਿਹੜਾ ਸਮਾਂ ਹੈ ਉਹ ਬਾਕੀ ਆ। ਕਿੱਦਾਂ ਦਾ ਹੰਗਾਰਾ ਪਿੰਡਾਂ ਦੇ ਵਿੱਚੋਂ ਮਿਲਦਾ ਲੋਕ ਸੰਤੁਸ਼ਟ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ। ਗੱਲ ਇਹ ਆ ਵੀਰ ਜੀ ਭਈ ਆਮ ਆਦਮੀ ਦੀ ਜੇ ਗੱਲ ਕਰੀਏ ਤੇ ਜਿਹੜੀਆਂ ਕੁਝ ਚੀਜ਼ਾਂ ਆਮ ਆਦਮੀ ਪਾਰਟੀ ਨੇ ਕੀਤੀਆਂ ਜਿਵੇਂ ਕਿ ਬਿਜਲੀ ਦੇ ਬਿੱਲ ਲੈ ਲਓ। ਜੀ। ਹੋਰ ਜੋਬਸ ਲੈ ਲਓ। ਜੀ। ਉਹ ਦੇ ਕਰਕੇ ਜਿਹੜੀ ਆਮ ਆਦਮੀ ਜੇ ਸਾਡਾ ਨਹਿਰੀ ਏਰੀਆ ਆ ਉਹਦੇ ਪਾਣੀ ਦੀ ਗੱਲ ਕਰ ਲੋ ਉਹ ਆਮ ਆਦਮੀ ਪਾਰਟੀ ਦੇ ਸੀਐਮ ਸਾਹਿਬ ਸਾਡੇ ਮਾਨ ਸਾਹਿਬ ਨੇ ਕਾਫੀ ਕੰਮ ਅੱਛੇ ਕੀਤੇ ਹੈ ਪਰ ਮੇਰੇ ਹਿਸਾਬ ਨਾਲ ਜਿਹੜਾ ਮੈਂ ਦੇਖਿਆ ਵੀ ਕਾਂਗਰਸ ਚ ਵੀ ਰਹਿੰਦੇ ਹੋਏ ਵੀ ਜਿਹੜੀਆਂ ਪਾਰਟੀਆਂ 2-3 ਸਾਲ ਕੋਈ ਕੰਮ ਨਹੀਂ ਕਰ ਪਾਉਂਦੀਆਂ ਉਸ ਤੋਂ ਬਾਅਦ ਜਿਹੜੇ ਲਾਸਟ ਦੇ ਈਅਰਜ਼ ਹੁੰਦੇ ਆ 2 ਈਅਰਜ਼ ਹੋ ਗਏ ਉਹਦੇ ਵਿੱਚ ਜਿਹੜੀਆਂ ਪਾਰਟੀਆਂ ਬਹੁਤ ਜ਼ਿਆਦਾ ਕੰਮ ਕਰਦੀਆਂ ਸੋ ਮੈਨੂੰ ਵੀ ਆਸ ਹੈ ਕਿ ਜਿਹੜੀ ਸਾਡੀ ਆਮ ਆਦਮੀ ਪਾਰਟੀ ਆ ਵੱਧ ਤੋਂ ਵੱਧ ਜਿਹੜਾ ਉਹ ਕੰਮ ਕਰੇ ਤੁਸੀਂ ਕਾਂਗਰਸ ਪਾਰਟੀ ਦੀ ਗੱਲ ਕੀਤੀ ਆ ਹਨਾ ਪਹਿਲਾਂ ਰਾਜਕੁਮਾਰ ਜੀ ਕਾਂਗਰਸ ਤੋਂ ਵਿਧਾਇਕ ਸੀਗੇ ਉਹਨਾਂ ਤੋਂ ਬਾਅਦ ਕਾਂਗਰਸ ਛੱਡਦੇ ਆ ਆਮ ਆਦਮੀ ਪਾਰਟੀ ਦੇ ਵਿੱਚ ਜਾਂਦੇ ਆ ਉਹ ਸਮਾਂ ਕਿਦਾਂ ਦਾ ਸੀ ਕਿਉਂਕਿ ਇੱਕ ਕਾਂਗਰਸ ਪਾਰਟੀ ਉਹ ਤੋਂ ਬਿਲਕੁਲ ਵਿਰੋਧੀ ਪਾਰਟੀ ਆਮ ਆਦਮੀ ਪਾਰਟੀ ਦੇ ਵਿੱਚ ਜਾਣਾ ਉਹ ਸਮਾਂ ਕਿਦਾਂ ਦਾ ਸੀ ਤੁਹਾਡੇ ਨਾਲ ਗੱਲਬਾਤ ਹੋਈ ਜਾਂ ਤੁਸੀਂ ਵੀ ਕੋਈ ਗੱਲ ਕਹੀ ਹੋਣੀ ਆ ਵੀ ਨਾ ਰਹਿਣ ਦੇ ਯਾਰ ਤੂੰ ਆਪਾਂ ਇਸੇ ਪਾਰਟੀ 'ਚ ਠੀਕਾਂ ਕੋਈ ਬੰਦ ਵਿਚਾਰ ਹੋਏ ਨਹੀਂ ਗੱਲ ਆ ਵੀਰ ਜੀ ਜਦੋਂ ਆ ਪਪਾ ਚਲੇ ਗਏ ਜੀ ਉਸ ਤੋਂ ਬਾਅਦ ਸਾਡੇ ਫਾਦਰ ਵੀ ਇਹੀ ਨੇ ਤੇ ਵੱਡੇ ਭਰਾ ਵੀ ਇਹੀ ਨੇ ਜੀ ਤੇ ਉਹਨਾਂ ਨੇ ਜੋ ਜ਼ਿੰਮੇਵਾਰੀ ਚੱਕੀ ਸੀ ਕਿ ਯਾਰ ਲੋਕਾਂ ਦੇ ਕੰਮ ਨਹੀਂ ਹੋ ਪਾਰਾ ਯਾ ਤਾਂ ਵਿਧਾਇਕ ਸੀ ਜੀ ਡਾਕਟਰ ਸਾਹਿਬ ਕਾਂਗਰਸ ਦੇ ਵਿੱਚ ਵਿਧਾਇਕ ਸੀ ਕੰਮ ਬੜੇ ਘਟ ਗਏ ਤੇ ਲੋਕਾਂ ਦਾ ਜਿਹੜਾ ਮਨੋਵਲ ਹੈ ਨਾ ਉਹ ਘਟ ਜਾਂਦਾ ਤੇ ਉਹਦੇ ਲਈ ਡਾਕਟਰ ਸਾਹਿਬ ਨੂੰ ਸਟੈਪ ਲੈਣਾ ਬਹੁਤ ਜ਼ਰੂਰੀ ਸੀ ਤੇ ਡਾਕਟਰ ਸਾਹਿਬ ਨੇ ਕਈਆਂ ਨਾਲ ਸਲਾਹ ਕੀਤੀ ਸਾਡੇ ਨਾਲ ਸਲਾਹ ਕੀਤੀ ਅਸੀਂ ਵੀ ਇਹ ਕਿਹਾ ਵੀ ਚਲੋ ਜੇ ਤੁਹਾਡੀ ਇੱਛਾ ਹੈ ਤੇ ਆਮ ਆਦਮੀ ਪਾਰਟੀ ਜੁਆਇਨ ਕਰਨ ਦੀ ਹੈ ਤਾਂ ਬੜਾ ਔਖਾ ਸੀ ਕਿਉਂਕਿ ਲੋਕ ਜਿਹੜੇ ਸੀ ਸਾਡੇ ਕਾਂਗਰਸ ਨਾਲ ਬਹੁਤ ਜ਼ਿਆਦਾ ਜੁੜੇ ਹੋਏ ਸੀ ਪਰ ਲੋਕਾਂ ਨੇ ਕੋਈ ਇਦਾਂ ਦੀ ਕਮੀ ਨਹੀਂ ਆਣ ਦਿੱਤੀ ਪਰ ਨਾਰਾਜ਼ਗੀ ਤਾਂ ਹੋ ਹੀ ਹੋਗੀ ਕਿਸੇ ਨਾ ਕਿਤੇ ਬਹੁਤ ਘੱਟ ਮੇਰੇ ਖਿਆਲ 2% ਜੀ ਜਿਹੜੇ 2% ਸੀਗੇ ਨਾਰਾਜ਼ ਹੋਏ ਮੇਰੇ ਕਾਲ ਉਹ ਹੋਣ ਆ ਗਏ ਪਰ ਇਹ ਆ ਵੀ ਸਾਨੂੰ ਸਾਰਿਆਂ ਨੇ بڑا ਅਸਰ ਆਇਆ ਕੰਮ ਨੂੰ ਅਸਰ ਆਇਆ ਜੀ ਕਿ ਕਿਤੇ ਜਦੋਂ ਚੰਨੀ ਸਾਹਿਬ ਆਉਂਦੇ ਸੀਗੇ ਹਨਾ ਸਾਬਕਾ ਮੁੱਖ ਮੰਤਰੀ ਨੇ ਉਹਨਾਂ ਨੇ ਬੜੀ ਹਲਾਸ਼ੀਰੀ ਦਿੱਤੀ ਸੀ ਬਨਾ ਰਾਜਕੁਮਾਰ ਚੱਬੇਵਾਲ ਨੂੰ ਪਰ ਹੁਣ ਇਹਨਾਂ ਦੇ ਵਿਰੋਧ ਦੇ ਵਿੱਚ ਪ੍ਰਚਾਰ ਕਰਕੇ ਗੈਨ ਕਿਵੇਂ ਦੇਖਦੇ ਹੋ ਕਦੋਂ ਕੀ ਉਸ ਸਮੇਂ ਉਹ ਹੋਇਆ ਕਿ ਹੁਣ ਪਹਿਲਾਂ ਨਾਲ ਖੜੇ ਸੀ ਅੱਜ ਵਿਰੋਧ ਦੇ ਵਿੱਚ ਖੜੇ ਨੇ ਮੈਂ ਤਾਂ ਵੀਰ ਜੀ ਇੱਕ ਗੱਲ ਦੇਖਦਾ ਵੀ ਜਦੋਂ ਤੁਹਾਡੇ ਨਾਲ ਐਮਐਲਏ ਤੁਹਾਡੇ ਨਾਲ ਬੈਠਦੇ ਆ ਨਾ ਤੁਹਾਡੀ ਪਾਰਟੀ ਦੇ ਤੇ ਉਦੋਂ ਤੁਹਾਨੂੰ ਬੜੇ ਪਿਆਰੇ ਲੱਗਦੇ ਆ ਹਮ ਤੇ ਜਦੋਂ ਕਿਸੇ ਹੋਰ ਪਾਰਟੀ ਚ ਲੱਗ ਜਾਂਦੇ ਤਾਂ ਉਹਨਾਂ ਚ ਕਮੀਆਂ ਨਜ਼ਰ ਆਉਣ ਲੱਗ ਪੈਂਦੀਆਂ ਪਰ ਇਹ ਮੈਨੂੰ ਚੀਜ਼ਾਂ ਵਧੀਆ ਨਹੀਂ ਲੱਗੀਆਂ ਹਮ ਮੈਂ ਸਾਰੇ ਪਾਰਟੀ ਜਿੰਨੇ ਸੀਨੀਅਰ ਆਗੂ ਆ ਸਾਡੇ ਚਾਹੇ ਬੜਿੰਗ ਸਾਹਿਬ ਹੋਣ ਚਾਹੇ ਚੰਨੀ ਜੀ ਹੋਣ ਚਾਹੇ ਬਾਜਵਾ ਸਾਹਿਬ ਇਹ ਵਧੀਆ ਨਹੀਂ ਚੀਜ਼ਾਂ ਲੱਗੀਆਂ ਤੁਸੀਂ ਕੰਮ ਦੀ ਗੱਲ ਕਰੋ ਹਮ ਕੰਮ ਦੇ ਮੁੱਦਿਆਂ ਦੀ ਗੱਲ ਕਰੋ ਜੇ ਚੰਨੀ ਸਾਹਿਬ ਨੇ ਮੇਰੇ ਖਿਆਲ ਉਦੋਂ ਪੈਸੇ ਦਿੱਤੇ ਵੀ ਹੋਣਗੇ ਤਾਂ ਡਾਕਟਰ ਸਾਹਿਬ ਨੇ ਮੇਰੇ ਖਰ ਪਾਕਟ ਚ ਨਹੀਂ ਪਾਏ ਉਹ ਲੋਕਾਂ ਤੇ ਲਾਇਆ ਤੇ ਲੋਕਾਂ ਦੇ ਕੰਮਾਂ ਤੇ ਲਾਏ। ਸੋ ਇਹ ਜਿਹੜੀਆਂ ਚੀਜ਼ਾਂ ਆ ਮੇਰੇ ਖਿਆਲ ਸਟੇਜਾਂ ਤੇ ਬੋਲਣ ਦਾ ਕੋਈ ਮਜ਼ਾ ਨਹੀਂ ਆਉਂਦਾ। ਲੋਕ ਅੱਜ ਕੱਲ ਬੜੇ ਜਾਗਰੂਕ ਨੇ। ਲੋਕ ਕਹਿੰਦੇ ਯਾਰ ਤੂੰ ਇਹ ਗੱਲਾਂ ਛੱਡ ਤੂੰ ਕਰਨਾ ਕੀ ਇਹ ਦੱਸ ਤੇ ਕੀਤਾ ਕੀ ਇਹ ਦੱਸ ਇਹ ਚੀਜ਼ਾਂ ਨੇ। ਡਾਕਟਰ ਸਾਹਿਬ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਆ 2022 ਦੇ ਵਿੱਚ ਸੀਗਾ ਉਦੋਂ ਰਾਜਕਮਰ ਸਾਹਿਬ ਉਹ ਕਾਂਗਰਸ ਤੋਂ ਚੋਣ ਲੜਦੇ ਆ ਉਦੋਂ ਆਮ ਆਦਮੀ ਪਾਰਟੀ ਨੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹਨਾਂ ਦੇ ਵਿੱਚ ਜਿਹੜਾ ਔਰਤਾਂ ਨੂੰ ਹਜ਼ਾਰ-ਹਜ਼ਾਰ ਰੁਪਈਆ ਦੇਣਾ ਸੀ। ਤੇ ਹੁਣ ਭਗਵੰਤ ਮਾਨ ਸਾਹਿਬ ਜਦੋਂ ਕਹਿ ਦਈਏ ਕਿ ਇੱਕ 30 ਮਹੀਨਿਆਂ ਦਾ ਸਮਾਂ ਨਿਕਲ ਚੁੱਕਿਆ 31 ਮਹੀਨਿਆਂ ਦਾ ਤਾਂ ਹੁਣ ਚੱਬੇ ਵਾਲਾ ਆਉਂਦੇ ਆ ਕਹਿੰਦੇ ਵੀ ਚਲੋ ਨਹੀਂ ਦਿੱਤੇ ਗਏ ਠੀਕ ਆ ਪਰ ਹੁਣ ਅਸੀਂ 11 1100 ਦਵਾਂਗੇ ਪਰ ਹੁਣ ਇਹ 1100 ਲੈਣ ਲਈ ਬੀਬੀਆਂ ਨੂੰ ਕਿੰਨੀ ਦੇਰ ਵੇਟ ਕਰਨੀ ਪਊਗੀ ਹਾਂ ਮੇਰੇ ਖਿਆਲ ਭਾਜੀ ਇਹ ਮੈਨੂੰ ਲੱਗਦਾ ਵੀ ਬਹੁਤ ਜਲਦ ਨਾ ਮਾਨ ਸਾਹਿਬ ਨੇ ਕਰ ਦੇਣਾ ਜੀ ਦਲੇਰ ਸੀਐਮ ਨੇ ਜੀ ਕਿਉਂਕਿ ਜਿਹੜਾ ਦਲੇਰ ਸੀਐਮ ਹੁੰਦਾ ਪਾਰਟੀ ਦਾ ਜਿਹੜਾ ਮੈਨ ਹੈਡ ਹੁੰਦਾ ਜੀ ਉਹਦੀ ਬੜੀ ਵੱਡੀ ਕਾਰਗੁਜ਼ਾਰੀ ਹੁੰਦੀ ਹੈ ਉਹਨੇ ਸੋਚ ਰੱਖਿਆ ਹੈ ਪੇ ਮੇਰੇ ਖਿਆਲ ਬਹੁਤ ਜਲਦੀ ਮੇਰੇ ਖਿਆਲ ਨੈਕਸਟ ਈਅਰ ਚ ਨਿਊ ਇਅਰ ਜਿਹੜਾ ਆਏਗਾ ਉਹਦੇ ਵਿੱਚ ਆਉਣ ਵਾਲੇ ਟਾਈਮ 'ਚ ਮੇਨੂੰ ਖਿਆਲ ਪਈ ਸਾਡੀਆਂ ਬੀਬੀਆਂ ਜਿਹੜੀਆਂ 11-1100 ਰੁਪਏ ਜਿਹੜਾ ਉਹਨਾਂ ਨੂੰ ਜਰੂਰ ਮਿਲਣ ਪਰ ਬੀਬੀਆਂ ਕਿਤੇ ਸਵਾਲ ਨਹੀਂ ਕਰਦੀਆਂ ਵੀ ਸਾਡਾ 30-30 31-31000 ਰੁਪਏ ਇਕੱਠਾ ਹੋ ਗਿਆ ਪਹਿਲਾਂ ਉਹ ਵੀ ਦੇ ਦੋ ਆਪਾਂ ਜੀ ਇਦਾਂ ਦੀ ਕੋਈ ਦਿੱਕਤ ਆਈ ਨਹੀਂ ਕਿਉਂਕਿ ਡਾਕਟਰ ਸਾਹਿਬ ਨੇ ਆਲਰੇਡੀ ਬੜਾ ਕੰਮ ਕਰਤਾ ਹੈ ਤੇ ਤੁਸੀਂ ਸੁਣਦੇ ਹੋਣੇ ਆ ਕਿ ਡਾਕਟਰ ਸਾਹਿਬ ਨੇ ਹਰੇਕ ਜਿਹੜੇ ਬਾਲੇਸ਼ਤਾਂ ਦੀ ਗੱਲ ਕਰ ਲਈਏ ਤੇ ਮੇਰੇ ਖਿਆਲ ਅਸੀਂ ਇੰਨੇ ਕਿ ਪੈਸੇ ਦੇ ਚੁੱਕੇ ਆ ਲੋਕਾਂ ਨੂੰ ਘਰ ਦੇ ਇਹ ਪਰਸਨਲ ਜੀ ਕਿਤਾ ਗ੍ਰਾਂਟ ਹੁੰਦੇ ਨਾ ਆਪਾਂ ਗ੍ਰਾਂਟਸ ਦਿੰਦੇ ਆ ਪਿੰਡਾਂ ਨੂੰ ਉਹ ਨਹੀਂ ਆਪਾਂ ਪਰਸਨਲ ਜਿਹੜੇ ਪੈਸੇ ਦਿੱਤੇ ਆ ਮੇਰੇ ਖਰ 8000 ਦੇ ਲੱਗੇ ਛੱਕੇ ਲੋਕਾਂ ਨੂੰ ਉਹ 10000 10000 ਜਾਂ 15 15000 ਜਿਹੜੀ ਉਹ ਸਹਾਇਤਾ ਮਿਲ ਚੁੱਕੀ ਹੈ ਤੇ ਉਹ ਕਹਿੰਦੇ ਵੀ ਜੇ ਡਾਕਟਰ ਸਾਹਿਬ ਨੇ ਇਹ ਚੀਜ਼ਾਂ ਕੀਤੀਆਂ ਉਹ ਕਿਸੇ ਐਮਐਲਏ ਨੇ ਨਹੀਂ ਕੀਤੀਆਂ ਤੁਸੀਂ ਨੋਟ ਕਰ ਲਓ ਪੰਜਾਬ ਦੇ ਵਿੱਚ 117 ਸੀਟਾਂ ਉਹਦੇ ਵਿੱਚ ਕਿਸੇ ਐਮਐਲਏ ਨੇ ਇਹ ਕੰਮ ਨਹੀਂ ਕੀਤਾ ਜੋ ਡਾਕਟਰ ਸਾਹਿਬ ਨੇ ਕੀਤਾ ਜੀ ਤੇ ਉਹ ਜਿਹੜੇ ਪੈਸੇ ਆ ਉਹ ਜਿਨ੍ਹਾਂ ਨੂੰ ਮਿਲ ਗਏ ਆ ਉਹ ਬੜੇ ਖੁਸ਼ ਨੇ ਜਿਨ੍ਹਾਂ ਨੂੰ ਮਿਲਣੇ ਆ ਹਜੇ ਕੁਛ ਰਹਿੰਦੇ ਆ 3000 ਫਾਰਮ ਭਰੇ ਹੋਏ ਨੇ ਤੇ ਡਾਕਟਰ ਸਾਹਿਬ ਨੇ ਉਹਨਾਂ ਦਾ ਵੀ ਅਰੇਂਜਮੈਂਟ ਕੀਤਾ ਹੋਇਆ ਜੀ ਡਾਕਟਰ ਸਾਹਿਬ ਇੱਕ ਗੱਲ ਇਹ ਹੈ ਕਿ ਹੁਣ ਕਾਂਗਰਸ ਦੇ ਵੱਲੋਂ ਰਣਜੀਤ ਕੁਮਾਰ ਨੂੰ ਟਿਕਟ ਦਿੱਤੀ ਗਈ ਹੈ ਉਹ बसपा ਦੇ ਵਿੱਚੋਂ ਲੈ ਕੇ ਆਉਂਦੇ ਨੇ ਕੀ ਉਹਨਾਂ ਦੇ ਕੋਲ ਕੋਈ ਇੱਥੇ ਹੋਰ ਸੋਲਿਡ ਕੈਂਡੀਡੇਟ ਜਿਹੜਾ ਉਹ ਕਾਂਗਰਸ ਪਾਰਟੀ ਕੋਲ ਹੈ ਨਹੀਂ ਸੀ ਜਿਹੜਾ बसपा ਤੋਂ ਲਿਆਉਣਾ ਪੈ ਗਿਆ ਇਹ ਜੀ ਹੁਣ ਕਾਂਗਰਸ ਦੀ ਰੀਤ ਰਹੀ ਆ ਜੀ ਪਿਉ ਨਹੀਂ ਪਤਾ ਨਹੀਂ ਕਿੱਥੋਂ ਪੈਰਾਸ਼ੂਟ ਰਾਹੀਂ ਲਿਆ ਕੇ ਕੈਂਡੀਡੇਟ ਦੇਣਾ ਹੀ ਹੁੰਦਾ ਪਰ ਜੀ ਜੀ ਚਲੋ ਅੱਛੇ ਨੇ ਐਡਵੋਕੇਟ ਨੇ ਕੋਈ ਇਦਾਂ ਦੀ ਗੱਲ ਨਹੀਂ ਪਰ ਇਹ ਆ ਵੀ ਉਹਨਾਂ ਨੂੰ ਚਾਹੀਦਾ ਕੋਈ ਜਿਹੜਾ ਪੁਰਾਣਾ ਕੈਂਡੀਡੇਟ ਸੀ ਉਹਨਾਂ ਨੂੰ ਮੌਕਾ ਜਰੂਰ ਦਿੰਦੇ ਚਾਹੇ ਜੀ ਜਾਂ ਜਾਮਨੀ ਗੁੰਮਰ ਜੀ ਹੋ ਜਾਣ ਤੇ ਚਾਹੇ ਰਸੂਲਪੂਰੀ ਜੀ ਹੁੰਦੇ ਹਨ ਇਹ ਪੁਰਾਣੇ ਸੀ ਮਿਹਨਤੀ ਵੀ ਸੀਗੇ ਜੇ ਇਹਨਾਂ ਨੂੰ ਦਿੰਦੇ ਤਾਂ ਮੇਰੇ ਖਿਆਲ ਥੋੜਾ ਜਿਹਾ ਇਹ ਥੋੜਾ ਜਿਹਾ ਸਾਨੂੰ ਮੁਕਾਬਲਾ ਦੇ ਸਕਦੇ ਸੀ ਪਰ ਰਣਜੀਤ ਜੀ ਥੋੜੇ ਨਵੇਂ ਹੋਣ ਕਰਕੇ ਜਾਂ ਬੀਐਸਪੀ ਕੈਡਰ ਹੋਣ ਕਰਕੇ ਥੋੜਾ ਪਿੱਛੇ ਰਹਿ ਗਿਆ ਇਹ ਕਿਤੇ ਹੁਣ ਜਿਹੜੇ ਸੋਨ ਸਿੰਘ ਠੰਡਲ ਨੇ ਹਨਾ ਉਹ ਪਹਿਲਾਂ ਵੀ ਇਥੋਂ ਗੜ ਰਿਹਾ ਉਹਨਾਂ ਦਾ ਅਕਾਲੀ ਦਲ ਦਾ ਗੜ ਰਿਹਾ ਹੁਣ ਬੀਜੇਪੀ ਤੋਂ ਚੋਣ ਲੜਦਿਆ ਕਿਤੇ ਨਾ ਕਿਤੇ ਜਿਹੜਾ ਔਖਾ ਜ਼ਰੂਰ ਹੋਇਆ ਮੁਕਾਬਲਾ ਜ਼ਰੂਰ ਹੋਇਆ ਟੱਕਰ ਜ਼ਰੂਰ ਹੋਈ ਹੈ ਹਾਂ ਨਹੀਂ ਜੀ ਬੀਜੇਪੀ ਐਕਚੁਅਲੀ ਜੇ ਤੁਸੀਂ ਭਾਜੀ ਗੱਲ ਕਰੀਏ ਤਾਂ ਆਪਾਂ ਜਦੋਂ ਵੀ ਤੁਸੀਂ ਦੇਖ ਲਓ ਭਈ 22 ਦਾ ਇਲੈਕਸ਼ਨ ਦੇਖ ਲਈਏ 17 ਦਾ ਦੇਖ ਲਈਏ ਉਹਦੇ ਵਿੱਚ ਮੇਰੇ ਖਿਆਲ ਬੀਜੇਪੀ ਨੂੰ ਜਿਹੜੀ ਵੋਟ ਪੈਂਦੀ ਸੀ 4500 4000 ਤੇ ਲਾਗੇ-ਛਾਗੇ ਪੈਂਦੀ ਸੀ ਤੇ ਹੁਣ ਸਾਡੇ ਠੰਡਲ ਸਾਹਿਬ ਜਿਹੜੇ ਆ ਬਹੁਤ ਸਤਿਕਾਰਯੋਗ ਨੇ ਤੇ ਮੇਰੇ ਖਿਆਲ ਉਹਨਾਂ ਨੂੰ ਮੇਰੇ ਖਿਆਲ ਜੇ ਅਕਾਲੀ ਦਲ ਦੀ ਗੱਲ ਕਰੀਏ ਅਕਾਲੀ ਦਲ ਮੈਨੂੰ ਲੱਗਦਾ ਬੀਜੇਪੀ ਨੂੰ ਵੋਟ ਨਹੀਂ ਪਾਉਂਦਾ ਕਿਉਂਕਿ ਅਕਾਲੀ ਦਲ ਜਿਹੜਾ ਟੋਟਲੀ ਆ ਜਿਹੜਾ ਮੋਦੀ ਸਾਹਿਬ ਦੇ ਖਿਲਾਫ ਚੱਲਦਾ ਤਾਨੂੰ ਪਤਾ ਹੈ ਕਿਸਾਨੀ ਦੀ ਗੱਲ ਕਰ ਲਈਏ ਤੇ ਮੋਦੀ ਸਾਹਿਬ ਕਰਕੇ ਜਿਹੜੇ ਆਪਣੇ ਜਿੰਨੇ ਵੀ ਸਾਡੇ ਜ਼ਿਮੀਦਾਰ ਭਰਾ ਆ ਅਕਾਲੀ ਦਲ ਨੂੰ ਬਿਲੋਂਗ ਕਰਦੇ ਮੇਰੇ ਖਿਆਲੋਂ ਵੋਟ ਨਹੀਂ ਪਾਣ ਪਰ ਤੁਸੀਂ ਕਿਸਾਨੀ ਦੀ ਗੱਲ ਕੀਤੀ ਹੈ ਇਸ ਵਾਰ ਜਿਹੜੀ ਕਿਸਾਨੀ ਉਹ ਆਮ ਆਦਮੀ ਪਾਰਟੀ ਦੇ ਖਲਾਫ ਵੀ ਕਾਫੀ ਹੋਈ ਆ ਲਿਫਟਿੰਗ ਨਹੀਂ ਹੋਈ ਕਿਸਾਨ ਮੰਡੀਆਂ ਦੇ ਵਿੱਚ ਰੋਲੇ ਨੇ ਚਾਹੇ ਦੁਸ਼ਹਿਰਾ ਹੋਵੇ ਚਾਹੇ ਦੀਵਾਲੀ ਹੋਵੇ ਚਾਹੇ ਕਰਵਾ 14 ਸਾਰੇ ਤਿਹਾਰੀ ਮੰਡੀਆਂ ਦੇ ਵਿੱਚ ਨਿਕਲੇ ਨੇ ਉਹ ਹੁਣ ਕਿਤੇ ਨਾ ਕਿਤੇ ਉਹ ਕਸੂਰਬਾਰ ਜਿਹੜਾ ਆਮ ਆਦਮੀ ਪਾਰਟੀ ਨੂੰ ਵੀ ਮੰਨਦੇ ਆ ਨਹੀਂ ਬਿਲਕੁਲ ਬਿਲਕੁਲ ਪਰ ਇਹ ਆ ਵੀ ਫਿਰ ਵੀ ਆਪਾਂ ਉਹਨੂੰ ਮੈਨੇਜ ਕੀਤਾ ਜੀ ਟਰਾਈ ਕੀਤਾ ਵੀ ਅੱਛੀ ਤਰ੍ਹਾਂ ਉਹਨਾਂ ਦਾ ਜਿਹੜਾ ਸਾਡੇ ਕਿਸਾਨਾਂ ਦੀ ਜਿਹੜੀ ਝੋਨੇ ਦੀ ਜਿਹੜੀ ਖਰੀਦਦਾਰੀ ਅੱਛੀ ਹੋ ਸਕੇ ਪਰ ਫਿਰ ਵੀ ਮੈਂ ਕਹਿੰਦਾ ਕਿਤੇ ਨਾ ਕਿਤੇ ਚੀਜ਼ਾਂ ਰਹਿ ਜਾਂਦੀਆਂ ਸਰਕਾਰਾਂ ਤੋਂ ਰਹਿ ਜਾਂਦੀਆਂ ਅਣਦੇਖੀਆਂ ਹੋ ਜਾਂਦੀਆਂ ਪਰ ਮੈਂ ਮਾਨ ਸਾਹਿਬ ਨੂੰ ਵੀ ਕਿਉਂਕਿ ਮੈਂ ਉਸ ਕੱਦ ਦਾ ਤਾਂ ਮਾਲਕ ਨਹੀਂ ਐ ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਵੀ ਭਾਈ ਜਦੋਂ ਤੁਹਾਨੂੰ ਐਡੀ ਵੱਡੀ ਕੁਰਸੀ ਮਿਲੀ ਐ ਜ਼ਰੂਰ ਇਹ ਚੀਜ਼ਾਂ ਜਿਹੜੀਆਂ ਹਨ ਆਪ ਬੈਠ ਕੇ ਜਿਹੜੀਆਂ ਆਪ ਦੇਖੋ ਕਿਉਂਕਿ ਇਹਨਾਂ ਜਿਹੜੇ ਲੋਕ ਆ ਵਿਚਾਰੇ ਬੜੇ ਮਿਹਨਤੀ ਨੇ ਹੈਂਡ ਟੂ ਮਾਉਥ ਹੀ ਹੁੰਦੇ ਸੋ ਇਹਨਾਂ ਨੂੰ ਅਣਦੇਖਿਆ ਨਾ ਕੀਤਾ ਜਾ ਜੀ ਇੱਕ ਡਾਕਟਰ ਸਾਹਿਬ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਨਾ ਪਹਿਲਾਂ ਬڑے ਬਿਆਨ ਦਿੰਦੇ ਹੁੰਦੇ ਸੀ ਕਹਿੰਦੇ ਵੀ ਇੱਕ ਇੱਕ ਗੱਡੀ ਦੇ ਨਾਲ ਜਿਹੜਾ 100 100 ਗੱਡੀ ਦਾ ਕਾਫਲਾ ਹੁੰਦਾ ਉਹ ਹੂਟਰ ਵਜਾਉਂਦੇ ਜਾਂਦੇ ਆ ਪਰ ਜੇ ਅੱਜ ਉਹਨਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੀਆਂ ਗੱਡੀਆਂ ਵੀ ਉੰਨੀ ਹੀ ਹੁੰਦੀਆਂ ਨੇ ਤਾਂ ਉਹਨਾਂ ਦੀਆਂ ਗੱਡੀਆਂ ਵੀ ਹੂਟਰ ਮਾਰਦੀਆਂ ਜਾਂਦੀਆਂ ਨੇ ਬਿਲਕੁਲ ਭਾਜੀ ਹਾਲਾਂਕਿ ਸਾਨੂੰ ਜ਼ਰੂਰ ਮਲਾਲ ਰਿਹਾ ਪਰसों ਦੀ ਗੱਲ ਹੈ ਤਾਂ ਗਿੱਦੜ ਵਾਹੇ ਇਹਨਾਂ ਦੀ ਚੋਣ ਰੈਲੀ ਸੀ ਤਾਂ ਉਹ ਇੱਕ ਛੋਟਾ ਜਿਹਾ ਬਾਜ਼ਾਰ ਆ ਤਾਂ ਉੱਥੋਂ ਗੱਡੀਆਂ ਘਟੂ ਘਟ 100 120 ਦੀ ਸਪੀਡ ਤੇ ਨਿਕਲੀਆਂ ਨੇ ਉਹ ਕਿਤੇ ਨਾ ਕਿਤੇ ਬਿਆ ਗੱਲ ਹੈ ਪਾਜੀ ਪੇ ਬੜਾ ਉੱਪਰ ਦੇ ਲੈਵਲ ਦੀਆਂ ਗੱਲਾਂ ਸਿਕਿਉਰਿਟੀ ਲੈਵਲ ਦੀਆਂ ਗੱਲਾਂ ਕਹਿ ਲਓ ਜੀ ਇਹ ਕਹਿੰਦੇ ਜਦੋਂ ਵੀ ਗੱਲ ਹੁੰਦੀ ਆ ਮਾਨ ਸਾਹਿਬ ਨਾਲ ਡਾਕਟਰ ਸਾਹਿਬ ਦੀ ਉਹ ਕਹਿੰਦੇ ਵੀ ਮੈਂ ਨਹੀਂ ਚਾਹੁੰਦਾ ਸਿਕਿਉਰਿਟੀ ਪਰ ਜਿਹੜਾ ਪ੍ਰੋਟੋਕੋਲ ਆ ਸਿਕਿਉਰਿਟੀ ਲੈਵਲ ਆ ਉਹ ਆਪਣੇ ਆਪ ਹੀ ਉਸ ਲੈਵਲ ਨੂੰ ਮੇਨਟੇਨਡ ਕਰਦੇ ਇਸ ਕਰਕੇ ਕਹਿੰਦੇ ਵੀ ਮੇਰੀ ਮਜਬੂਰੀ ਹੋ ਜਾਂਦੀ ਆ ਤੇ ਇਹ ਜਿਹੜੀ ਸਿਕਿਉਰਿਟੀ ਆ ਮੈਨੂੰ ਹਾਇਰ ਕਰਨੀ ਪੈਂਦੀ ਕਿਉਂਕਿ ਪ੍ਰੋਟੋਕਾਲ ਤਾਂ ਹਰੇਕ ਮੁੱਖ ਮੰਤਰੀ ਨਾਲ ਸੀ ਪਰ ਮੈਂ ਉਹ ਪ੍ਰਕਾਸ਼ ਸਿੰਘ ਬਾਦਲ ਸੀ ਚਾਹੇ ਕੈਪਟਨ ਸਾਹਿਬ ਸੀ ਚਾਹੇ ਕੰਨੀ ਸਾਹਿਬ ਸੀ ਕਿ ਹਾਂ ਜਦੋਂ ਮੀਰ ਜੀ ਤੁਸੀਂ ਸਰਪੰਚ ਨਹੀਂ ਬਣਦੇ ਨਾ ਤੁਸੀਂ ਕਹਿੰਦੇ ਹੁੰਦੇ ਵੀ ਮੈਂ ਸਾਰੇ ਪਿੰਡ ਦਾ ਸੁਧਾਰ ਕਰ ਦੂੰ ਜਦੋਂ ਤੁਸੀਂ ਸਰਪੰਚ ਬਣ ਜਾਂਦੇ ਤਾਂ ਬੜੀਆਂ ਚੀਜ਼ਾਂ ਕਮੀਆਂ ਰਹਿ ਜਾਂਦੀਆਂ ਪਰ ਉਹ ਜਦੋਂ ਟੋਲਾ ਗਲਚ ਪੈਂਦਾ ਉਦੋਂ ਕੋਈ ਲੱਗਦਾ ਵੀ ਕਿਵੇਂ ਵਜਾਉਣਾ ਹਾਂ ਫਿਰ ਉੱਥੇ ਦਿੱਕਤ ਆ ਜਾਂਦੀ ਪ੍ਰੋਬਲਮ ਆ ਜਾਂਦੀ ਹੈ ਪਰ ਸੀਐਮ ਸਾਹਿਬ ਫਿਰ ਵੀ ਟਰਾਈ ਕਰਦੇ ਚਲੋ ਮੈਨੂੰ ਲੱਗੇ ਕਿ ਕਿਤੇ ਨਾ ਕਿਤੇ ਇਹ ਜ਼ਰੂਰ ਮੈਸੇਜ ਪਹੁੰਚਾ ਦਿਓ ਕਿ ਸਪੀਡ ਬਹੁਤ ਜ਼ਿਆਦਾ ਹੁੰਦੀ ਹੈ ਸਪੀਡ ਦਾ ਜ਼ਰੂਰ ਧਿਆਨ ਰੱਖਿਆ ਜਾਵੇ ਜੀ ਮੈਂ ਮੇਰੀ ਜੀ ਮੁਲਾਕਾਤ ਇੰਨੀ ਨਹੀਂ ਹੋਈ ਕਦੀ ਮਾਨ ਸਾਹਿਬ ਨਾਲ ਪਰ ਜਦੋਂ ਹੋਈ ਮੈਂ ਹੋਰ ਵੀ ਕਈ ਗੱਲਾਂ ਕਰਨੀਆਂ ਆ ਮਾਨ ਸਾਹਿਬ ਨਾਲ ਜੀ ਕਿਉਂਕਿ ਸਾਡੇ ਬੇਰੁਜ਼ਗਾਰੀ ਕਰਕੇ ਹਮ ਕਿਉਂਕਿ ਜਿਹੜੇ ਸਾਡੇ ਬੇਰੁਜ਼ਗਾਰ ਨੌਜਵਾਨ ਆ ਭਾਜੀ ਮੈਂ ਉਹਨਾਂ ਨੂੰ ਬੜੀ ਬਾਰੀ ਫੇਸ ਕਰਦਾ ਕਿਉਂਕਿ ਮੇਰੀਆਂ ਰੈਲੀਆਂ ਜ਼ਿਆਦਾ ਨੌਜਵਾਨਾਂ ਦੀਆਂ ਹੁੰਦੀਆਂ ਜੀ ਜੇ ਅੱਜ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ ਹਮ ਪਰ ਮੈਂ ਨਹੀਂ ਕਹਿੰਦਾ 70000 ਦੀ ਨੌਕਰੀ ਮਿਲਿਆ ਲੱਖ ਦੀ ਨੌਕਰੀ ਮਿਲ ਨਹੀਂ ਮੈਂ ਕਹਿੰਦਾ 25 30000 ਦੀ ਨੌਕਰੀ ਮਿਲ ਜਾ ਬੱਚਿਆਂ ਨੂੰ ਚਾਹੇ ਉਹ ਪੁਲਿਸ ਦੇ ਲਾਈਨ ਚ ਹੋ ਜਾਏ ਚਾਹੇ ਪਟਵਾਰਖਾਨੇ ਚ ਹੋ ਜਾਏ ਕਿਸੇ ਵੀ ਚ ਕਿਉਂਕਿ ਬੜੀਆਂ ਵੈਕੈਂਸੀਜ਼ ਖਾਲੀਆਂ ਨੇ ਜੇ ਉਹਨਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਔਕਾ ਦੇਈਏ ਤੇ ਮੇਰੇ ਖਿਆਲ ਜਿਹੜਾ ਰਸ਼ਾ ਹੈ ਕਾਟ ਸਕਦਾ ਤੇ ਜਿਹੜੇ ਦਾਣਿਆਂ ਦਾ ਰੌਲਾ ਕਈ ਵਾਰੀ ਪੈਂਦਾ ਵੀ ਜੀ ਦਾਣੇ ਨਹੀਂ ਮਿਲ ਰਹੇ ਤੇ ਮੇਰੇ ਖਿਆਲ ਦਾਣਿਆਂ ਦੀ ਸਕੀਮ ਬੰਦ ਹੀ ਹੋ ਜੂਗੀ ਜੇ ਬੱਚੇ ਸਾਡੇ ਰੋਜ਼ਗਾਰ ਤੇ ਲੱਗ ਜਾਣ ਸੋ ਮੈਂ ਸੀਐਮ ਸਾਹਿਬ ਨਾਲ ਗੱਲ ਜਰੂਰ ਕਰੂੰਗਾ ਕਦੀ ਮੌਕਾ ਮਿਲੇ ਤੇ ਸੀਐਮ ਸਾਹਿਬ ਨੂੰ ਬੇਨਤੀ ਵੀ ਕਰੂੰਗਾ ਸੀਐਮ ਸਾਹਿਬ ਜੀ ਪਰਮਾਤਮਾ ਨੇ ਬੜੀ ਵੱਡੀ ਕਿਰਪਾ ਕੀਤੀ ਉਹ ਤੁਹਾਡੇ ਤੇ ਸੋ ਪਲੀਜ਼ ਇਹ ਕਰਕੇ ਨਾ ਜਰੂਰ ਬੱਚਿਆਂ ਦਾ ਜਿਹੜਾ ਧਿਆਨ ਕੀਤਾ ਜਾਵੇ ਇੱਕ ਡਾਕਟਰ ਸਾਹਿਬ ਜਿਹੜਾ ਪੀਆਰਟੀਸੀ ਦੇ ਵਿੱਚ ਪਨ ਬੱਸ ਹੋ ਗਈ ਰੋਡਵੇਜ਼ ਹੋ ਗਈ ਉਹਨਾਂ ਦੇ ਵਿੱਚ ਬੀਬੀਆਂ ਦਾ ਕਰਾਇਆ ਮਾਫ ਕੀਤਾ ਗਿਆ ਚਾਹੇ ਉਹ ਛੋਟੇ ਪਰਿਵਾਰ ਦੀਆਂ ਚਾਹੇ ਵੱਡੇ ਪਰਿਵਾਰਾਂ ਹਾਲਾਂਕਿ ਅੱਗੇ ਪਹਿਲਾਂ ਇੱਕ ਕਾਰਡ ਬਣਦੇ ਹੁੰਦੇ ਸੀ ਉਹ ਸ਼ਾਇਦ ਪੀਲੇ ਕਾਰਡ ਕਹਿੰਦੇ ਸੀਗੇ ਨਾ ਪੀਲੀ ਕਾਪੀ ਹੁੰਦੀ ਸੀ ਤਾਂ ਉਹ ਬੀਬੀਆਂ ਬੱਸਾਂ 'ਚ ਦਿਖਾਉਂਦੀਆਂ ਸੀ ਜਿਹੜੇ ਗਰੀਬ ਪਰਿਵਾਰ ਹੁੰਦੇ ਸੀ ਤਾਂ ਉਹਨਾਂ ਦਾ ਕਿਰਾਇਆ ਮਾਫ ਹੁੰਦਾ ਸੀ ਸ਼ਾਇਦ ਅੱਧਾ ਲੱਗਦਾ ਸੀ ਉਦੋਂ ਬਹੁਤ ਛੋਟੇ ਸੀ ਅਸੀਂ ਤਾਂ ਹੁਣ ਬਿਲਕੁਲ ਮਾਫ ਕਰਤਾ ਤਾਂ ਕਈ ਹਜ਼ਾਰਾਂ ਦੇ ਹਜ਼ਾਰ ਕਰੋੜ ਦੇ ਘਾਟੇ 'ਚ ਸਰਕਾਰੀ ਬੱਸਾਂ ਚੱਲੀਆਂ ਗਈਆਂ ਹਨਾ ਕਿਤੇ ਨਾ ਕਿਤੇ ਲੱਗਦਾ ਵੀ ਇਹ ਚੀਜ਼ ਬੰਦ ਹੋਣੀ ਚਾਹੀਦੀ ਆ ਜੇ ਬੱਚਿਆਂ ਨੂੰ ਅਸੀਂ ਰੋਜ਼ਗਾਰ ਦਵਾਵਾਂਗੇ ਤਾਂ ਉਹ ਆਪਣੀਆਂ ਮਾਮਾ ਨੂੰ ਕਿਰਾਇ ਮੈਂ ਤਾਂ ਭਾਵੇਂ ਇਸ ਚੀਜ਼ ਨਾਲ ਸਹਿਮਤ ਨਹੀਂ ਜੀ ਇਹ ਫ੍ਰੀ ਹੋਣਾ ਨਹੀਂ ਚਾਹੀਦਾ ਫ੍ਰੀ ਹੋਣਾ ਨਹੀਂ ਦੇਖੋ ਜੀ ਤੁਸੀਂ ਜੌਬ ਕਰਦੇ ਆ ਫ੍ਰੀ ਜੌਬ ਕਰਦੇ ਆ ਪਰਿਵਾਰ ਨੂੰ ਕਿਵੇਂ ਚਲਾਉਂ ਜੀ ਸੀਐਮ ਸਾਹਿਬ ਕਿਵੇਂ ਪੰਜਾਬ ਨੂੰ ਚਲਾਣਗੇ ਪਰ ਮੈਂ ਚਾਹੁੰਦਾ ਪਿਛਾ ਕਰਤਾ ਕਰਾਇਆ ਲਾਓ ਜ਼ਰੂਰਤਮੰਦਾਂ ਦਾ ਫ੍ਰੀ ਕਰੋ ਜੀ ਜਿਹੜਾ ਬੰਦਾ ਜ਼ਰੂਰਤਵੰਦ ਹੋਣਾ ਉਹ ਜਿਆਦਾ ਉਮਰ ਦੇ ਬਜ਼ੁਰਗ ਨੇ ਚਾਹੇ ਬੰਦੇ ਨੇ ਚਾਹੇ ਉਹਨਾਂ ਨੂੰ ਜ਼ਰੂਰ ਭਾਵੇਂ ਬੀਬੀਆਂ ਹੋਣ ਚਾਹੇ ਬੰਦੇ ਜਦੋਂ ਛੋਟੇ ਬੱਚੇ ਨੇ ਸਕੂਲ ਵਾਲੇ ਨੇ ਉਹਨਾਂ ਦਾ ਕਰਾਇਆ ਉਹਨਾਂ ਦਾ ਕਰਾਇਆ ਮੁਆਫ ਕੀਤਾ ਜਾਵੇ ਬਟ ਇਹ ਤਾਂ ਐਵੇਂ ਲੋਕ ਬਿਨਾਂ ਗੱਲ ਤੋਂ ਫਿਰ ਸਫ਼ਰ ਕਰੀ ਜਾ ਰਹੇ ਮੇਰੇ ਕੋਲ ਬਸ ਸਰਵਿਸ ਵੀ ਜਿਹੜੀ ਉਹ ਬਿਜ਼ੀ ਕੀਤੀ ਹੋਈ ਹੈ ਤੇ ਫ੍ਰੀ ਹੈ ਚਲੋ ਜੀ ਅੱਜ ਘੁੰਮਿਆਂਦੇ ਆ ਸੋ ਇਹ ਜਿਹੜੀਆਂ ਚੀਜ਼ਾਂ ਮੈਂ ਨਹੀਂ ਲਾਇਕ ਨਹੀਂ ਕਰਦਾ ਵੀ ਫ੍ਰੀ ਨਹੀਂ ਹੋਣਾ ਚਾਹੀਦਾ ਕੁਛ ਨਾ ਕੁਛ ਪੰਜਾਬ ਸਰਕਾਰ ਨੂੰ ਦਈਏ ਤਾਂ ਹੀ ਸਾਨੂੰ ਵਾਪਸ ਆਉ ਜੀ ਹਾਂਜੀ ਇੱਕ ਜਦੋਂ ਤੁਸੀਂ ਰੋ ਦੇਖੇ ਹੋਣਗੇ ਹਨਾ ਪੰਜਾਬ ਸਰਕਾਰ ਦੇ ਹੋਡਿੰਗ ਬਹੁਤ ਜਿਆਦਾ ਲੱਗੇ ਨੇ ਪਰ ਜਦੋਂ ਭੂਵੰਤਮਨ ਸਾਹਿਬ ਸੱਤਾ ਤੋਂ ਬਾਹਰ ਸੀਗੇ ਉਦੋਂ ਮਸ਼ਹੂਰੀਆਂ ਨੂੰ ਬੜਾ ਕਹਿੰਦੇ ਸੀ ਵੀ ਇਹ ਬੜੀ ਮਸ਼ਹੂਰੀਆਂ ਕਰਦੇ ਨੇ ਪਰ ਜੇ ਅੱਜ ਗੱਲ ਕਰ ਲਈਏ ਤਾਂ ਅੱਜ ਮੇਰੇ ਹਿਸਾਬ ਨਾਲ 2 ਕਿਲੋਮੀਟਰ ਟੱਪ ਕੇ ਮਾਨ ਸਾਹਿਬ ਦਾ ਪੋਸਟਰ ਕਿਤੇ ਨਾ ਕਿਤੇ ਦੇਖ ਹੀ ਜਾਂਦਾ ਹਨਾ ਕਿਤੇ ਨਾ ਕਿਤੇ ਐਡਾਂ ਨੂੰ ਜ਼ਰੂਰ ਕਰਦ ਕਰਨਾ ਚਾਹੀਦਾ ਕਿਉਂਕਿ ਇਹ ਬਹੁਤ ਜਿਆਦਾ ਪੈਸਾ ਜਿਹੜਾ ਖਰਚ ਹੁੰਦਾ ਉਹ ਕਿਤੇ ਨਾ ਕਿਤੇ ਘੱਟ ਕਰਨਾ ਚਾਹੀਦਾ ਮੈਂ ਫੇਰ ਉਹੀ ਗੱਲ ਕਹਣੀ ਪਈ ਇਹ ਬੜੀਆਂ ਮੇਰੇ ਲੈਵਲ ਤੋਂ ਉੱਪਰ ਦੀਆਂ ਗੱਲਾਂ ਜੀ ਹੇ ਮਾਨ ਸਾਹਿਬ ਨੇ ਸੋਚਿਆ ਹੋਣਾ ਜਾਂ ਉਹਨਾਂ ਦੀ ਟੀਮ ਨੇ ਸੋਚਿਆ ਹੋਣਾ ਕਿਉਂਕਿ ਉਹਨਾਂ ਨੂੰ ਜਿਆਦਾ ਪਤਾ ਹੈ ਨਾ ਚੀਜ਼ਾਂ ਬਾਰੇ ਉਹ ਚਾਹਦੇ ਵੀ ਐਡ ਜਿੰਨੀ ਕਰਾਂਗੇ ਲੋਕਾਂ ਨੂੰ ਪਤਾ ਲੱਗੇਗਾ ਸਾਡੇ ਕੰਮ ਬਾਰੇ ਅਸੀਂ ਜਿਹੜੇ ਪਰ ਪਰ ਜਦੋਂ ਜਦੋਂ ਇਹੀ ਐਡ ਸੁਖਵੀਰ ਸਿੰਘ ਬਾਦਲ ਦੇ ਸਮੇਂ ਹੋਈ ਸੀ ਤਾਂ ਭਗਵੰਤ ਮਾਨ ਸਾਹਿਬ ਨੇ ਸਾਰਿਆਂ ਤੋਂ ਪਹਿਲਾਂ ਬਿਆਨ ਦਿੱਤਾ ਸੀ ਕਿ ਐਡ ਬਹੁਤ ਹੋ ਰਹੀ ਹੈ ਇਹ ਇਹਨਾਂ ਨੂੰ ਪੈਸਾ ਫੂਕਦੇ ਨੇ ਤਾਂ ਉਹੀ ਚੀਜ਼ਾਂ ਹੁਣ ਇਹਨਾਂ ਤੇ ਵੀ ਲਾਗੂ ਹੋਈਆਂ ਨੇ ਹਾਂ ਮੈਂ ਵੀ ਉਹੀ ਗੱਲ ਕੀਤੀ ਹੈ ਵੀ ਪਹਿਲਾਂ ਜਿਹੜਾ ਸੀਗਾ ਜਦੋਂ ਤੁਸੀਂ ਸਰਪੰਚ ਨਹੀਂ ਹੁੰਦੇ ਜੀ ਜਾਂ ਸੀਐਮ ਨਹੀਂ ਹੁੰਦੇ ਜੀ ਉਦੋਂ ਇਹ ਚੀਜ਼ਾਂ ਲੱਗ ਜਿਉਂ ਤੁਸੀਂ ਬਣ ਜਾਂਦੇ ਫਿਰ ਚੀਜ਼ਾਂ ਉਹ ਜਿਹੜੀਆਂ ਸਾਨੂੰ ਉਹਦਾ ਜੀ ਲੰਘਣਾ ਪੈਂਦਾ ਸੋ ਸਹੀ ਹਸਾ ਲੰਘ ਰਹੇ ਤੁਸੀਂ ਗੱਲ ਸਰਪੰਚੀ ਦੀ ਕੀਤੀ ਹੈ ਪਿਛਲੇ ਦਿਨੀ ਜਿਹੜਾ 19 ਜ਼ਿਲ੍ਹਿਆਂ ਦੇ ਸਰਪੰਚਾਂ ਨੂੰ ਸੌਂਚਕਾਈ ਗਈ ਹੈ ਉਹਨਾਂ ਤੇ ਵਿਰੋਧੀਆਂ ਦੇ ਵੱਲੋਂ ਬੜੇ ਸਵਾਲ ਖੜੇ ਹੋਏ ਨੇ ਉਹ ਕਹਿੰਦੇ ਕਹਿੰਦੇ ਵੀ ਜਿਹੜੇ ਚੀਫ ਗੈਸਟ ਸੀਗੇ ਕੇਜਰੀਵਾਲ ਸਾਹਿਬ ਉਹਨਾਂ ਨੂੰ ਪਹਿਲਾਂ ਹੈਲੀਕਾਪਟਰ ਲੈਣ ਦਿੱਲੀ ਪਹੁੰਚਦਾ ਫਿਰ ਲੈ ਕੇ ਆਉਂਦਾ ਤਾਂ ਫਿਰ ਜਿਹੜਾ ਹੈਲੀਕਾਪਟਰ ਦਾ ਖਰਚਾ ਸੀ ਪੰਜਾਬ ਸਰਕਾਰ ਦਾ ਜਿਹੜਾ ਤਨਾਸ ਦੇ ਵਿੱਚ ਪੂਰਾ ਪ੍ਰੋਗਰਾਮ ਹੋਇਆ ਕਹਿੰਦੇ ਉਹ ਵੀ ਪੰਜਾਬ ਸਰਕਾਰ ਦਾ ਖਰਚਾ ਉਹ ਵੀ ਇੰਨੇ ਖਰਚਾ ਕਰਨਾ ਹੀ ਕਿਉਂ ਆ ਅੱਗੇ ਪਹਿਲੀ ਵਾਰ ਹੋਇਆ ਕਿ ਸਰਪੰਚਾਂ ਨੂੰ ਸੌਂ ਚੁਕਾਈ ਹੋਵੇ ਗਾਹਾਂ ਹੁਣ ਪੰਚਾਂ ਨੂੰ ਵੀ ਸੌਂ ਚੁਕਾਈ ਜਾਣੀ ਐ ਭਾਜੀ ਇਹ ਜਿਹੜੀਆਂ ਚੀਜ਼ਾਂ ਨਾ ਹੈ ਤਾਂ ਪੰਜਾਬ ਤੇ ਬੋਝ ਹੀ ਐ ਜੀ ਜਿਹੜਾ ਆਪਾਂ ਖਰਚਾ ਕਰਦੇ ਆ ਜੀ ਇਹ ਤਾਂ ਆਮ ਆਮ ਇਨਸਾਨ ਤੇ ਬੋਝ ਪੈਂਦਾ ਜੀ ਪਰ ਫਿਰ ਵੀ ਇਹਨਾਂ ਨੂੰ ਵਿਚਾਰਨਾ ਚਾਹੀਦਾ ਸਾਡੇ ਜਿੰਨੇ ਵੀ ਸਾਡੇ ਹੈਡ ਮંત્રી ਸਾਹਿਬ ਨੇ ਸਾਡੇ ਕੇਜਰੀਵਾਲ ਸਾਹਿਬ ਨੇ ਉਹਨਾਂ ਨੂੰ ਸੋਚਣਾ ਚਾਹੀਦਾ ਜਿਹੜਾ ਕਰਜ਼ਾ ਕਰਜ਼ਾ ਜਿਹੜਾ ਚੜ ਰਿਹਾ ਉਹ ਤਾਂ ਹੀ ਠਹਿਲ ਪਊਗੀ ਜੇ ਆਪਾਂ ਛੋਟੀਆਂ ਛੋਟੀਆਂ ਬਚਤਾਂ ਕਰੀਏ ਛੋਟੀਆਂ ਛੋਟੀਆਂ ਬਚਤਾਂ ਇਹ ਬਚਤਾਂ ਹੀ ਆ ਕਿ ਆਪਾਂ ਇਹ ਬਚਤਾਂ ਕਰ ਲਈਆਂ ਤੇ ਮੇਰੇ ਖਿਆਲ ਜਿਹੜਾ ਸਾਡਾ ਪੰਜਾਬ ਆ ਖੁਸ਼ਹਾਲ ਪੰਜਾਬ ਬਣ ਸਕਦਾ ਜੀ ਜੇ ਗੱਲ ਇਸ਼ਾਕ ਕੁਮਾਰ ਦੀ ਕਰ ਲਈਏ ਤੁਹਾਡੇ ਭਤੀਜੇ ਨੇ ਹਨਾ ਕਿਦਾਂ ਦਾ ਪਰਿਵਾਰ ਦੇ ਵਿੱਚ ਉਹਨਾਂ ਦਾ ਸੁਭਾਅ ਹੈ ਕਿਦਾਂ ਦਾ ਮਿਲਦੇ ਵਰਤਦੇ ਨੇ ਉਹ ਬੱਚਾ ਹੀ ਬੜਾ ਸਾਊਗਾ ਮੇਰੇ ਕੋਲ ਐਕਚੁਅਲੀ ਜਦੋਂ ਡਾਕਟਰ ਸਾਹਿਬ ਨੇ ਐਮਬੀਬੀਐਸ ਕੀਤੀ ਸੀ ਜੀ ਉਦੋਂ ਮੈਂ 6 ਸਾਲ ਛੋਟਾ ਐ ਡਾਕਟਰ ਸਾਹਿਬ ਤੋਂ ਤੇ ਮੇਰੀ ਭੈਣ ਉਹ ਇਸ ਦੁਨੀਆ ਚ ਨਹੀਂ ਰਹਿ ਉਹ ਤੇ ਮੈਂ ਕਰ ਉਹਨਾਂ ਦੀ ਮੈਰਜ ਨਹੀਂ ਸੀ ਹੋਈ ਇਹ ਬੱਚਾ ਸਾਡੇ ਕੋਲ ਹੀ ਪਲਿਆ ਜੀ 2 ਸਾਲ ਜਾਣੀ ਇਹ ਛੋਟਾ ਜਿਹਾ ਸੀਗਾ ਜਦੋਂ ਪੈਦਾ ਹੀ ਹੋਇਆ ਸੀ ਤਾਂ ਇਹਨਾਂ ਨੂੰ ਆ ਹਾਊਸ ਆਫ ਜਿਹੜੀ ਸੀ ਉਹ ਦਿੱਲੀ ਮਿਲੀ ਜੀ ਤੇ ਦਿੱਲੀ ਤੇ ਜਾਣਾ ਪਿਆ ਉੱਥੇ ਕਿਉਂ ਬੱਚਾ ਸੰਭਾਲੇ ਨਹੀਂ ਸੀ ਸਕਦੇ ਸੋ ਬੱਚਾ ਇਹ ਸਾਡੇ ਕੋਲ ਆ ਬਹੁਤ ਹੀ ਵਧੀਆ ਬੱਚਾ ਆ ਨਿੱਗਾ ਬੱਚਾ ਮੇਰੇ ਖਿਆਲ ਬਹੁਤ ਘੱਟ ਬੱਚੇ ਇਦਾਂ ਦੇ ਹੁੰਦੇ ਗੱਲਾਂ ਪਤਾ ਹੁੰਦੀਆਂ ਹੋਣਗੀਆਂ ਪਰਿਵਾਰ ਦੇ ਵਿੱਚ ਕਿੱਦਾਂ ਦਾ ਕਹਿੰਦੇ ਆ ਵੀ ਆ ਆਪਣੇ ਹਲਕੇ ਦੇ ਵਿੱਚ ਇਹ ਚੀਜ਼ਾਂ ਚੇਂਜ ਹੋਣੀਆਂ ਚਾਹੀਦੀਆਂ ਇਹ ਚੀਜ਼ਾਂ ਨਹੀਂ ਮੈਨੂੰ ਪਸੰਦ ਹਨ ਕਿੱਦਾਂ ਦੇ ਸਵਾਲ ਜਵਾਬ ਹੁੰਦੇ ਨੇ ਸਾਨੂੰ ਜਵਾਬ ਸਵਾਲ ਹਜੇ ਕਿਸੇ ਨੇ ਕੀਤੇ ਨਹੀਂ ਆਨੇ ਪਰ ਜਵਾਬ ਸਵਾਲ ਇੱਕੋ ਹੀ ਹੁੰਦਾ ਵੀ ਸਾਨੂੰ ਜਿਹੜਾ ਪਰਿਵਾਰ ਦੀ ਗੱਲ ਕਰਦਾ ਪਰਿਵਾਰ ਚ ਇਹੀ ਹੁੰਦਾ ਮੈਂ ਪੇਟੇ ਨਾਲ ਵੀ ਇਹੀ ਗੱਲ ਕਰਦਾ ਸ਼ਾਗ ਨਾਲ ਮੈਂ ਕਿਹਾ ਪੁੱਤਰ ਹੁਣ ਇਹ ਆ ਕਿ ਤੁਸੀਂ ਐਮਐਲਏ ਵੀ ਬਣ ਜਾਣਾ ਹੂੰ ਅਚੀ ਪੋਸਟ ਤੇ ਵੀ ਆ ਜਾਣਾ ਮੈਂ ਚਾਹੁੰਦਾ ਵੀ ਸੀਐਮ ਸਾਹਿਬ ਨਾਲ ਜਰੂਰ ਗੱਲ ਕਰੋ ਰੋਜ਼ਗਾਰ ਦੀ ਗੱਲ ਕਰੋ ਹੂੰ ਕਿਉਂਕਿ ਜ਼ਿੰਮੇਵਾਰੀ ਬਹੁਤ ਵੱਡੀ ਪੈ ਰਹੀ ਹੈ ਬਹੁਤ ਵੱਡੀ ਜ਼ਿੰਮੇਵਾਰੀ ਹੈ ਹੁਣ ਸਾਡੇ ਡਾਕਟਰ ਸਾਹਿਬ ਵੀ ਐਮਪੀ ਨੇ ਹਨਾ ਬਹੁਤ ਵੱਡੀ ਪੋਸਟ ਹੈ ਇਹ ਜਿਹੜੀ ਇੰਡਸਟਰੀ ਕਿਤੇ ਹੋ ਜਾਵੇ ਪਲਾਨ ਹੂੰ ਚੱਬੇ ਵਾਲ ਹਲਕੇ 'ਚ ਮੇਰੇ ਖਿਆਲ ਸਾਡਾ ਜਿਹੜਾ ਗੰਦ ਦਾ ਹੂੰ ਇਹ ਜਿਹੜਾ ਬੇਰਜ਼ਗਾਰੀ ਦਾ ਗੰਦ ਆ ਉਹ ਨਿਕਲ ਸਕੂ। ਹੂੰ ਜੇ ਇੱਧਰਲੇ ਹਲਕੇ ਦੀ ਗੱਲ ਕਰ ਲਈਏ ਚੱਬੇਵਾਲ ਹਲਕਾ ਹੁਸ਼ਾਰਪੁਰ ਹਨਾ ਇੱਧਰ ਜ਼ਿਆਦਾਤਰ ਜਿੱਦਾਂ ਕਹਦੀਏ ਕਿ ਇੱਧਰ ਟੱਕਾਂ ਦਾ ਸੀਗਾ ਰੇਤੇ ਦਾ ਸੀਗਾ ਹਨਾ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਵੀ ਜਿਹੜਾ ਰੇਤਾ ਆ ਉਹ 5 ਰੁਪਏ ਫੁੱਟ ਮਿਲੂਗਾ ਕਿੰਨਾ ਕ ਰੇਤਾ ਸਸਤਾ ਹੋ ਗਿਆ ਤੇਰਾ। ਭਾਜੀ ਮੈਂ ਤਾਂ ਜਿੰਨਾ ਸਾਡੇ ਹਲਕੇ ਦੀ ਗੱਲ ਕਰ ਲਈਏ ਨਾ ਸਾਡੇ ਹਲਕੇ 'ਚ ਰੇਤੇ ਦਾ ਰੋਲਾ ਨਹੀਂ ਅਟਾ। ਹੂੰ ਬਹੁਤ ਘਟ ਚੁਈਆਂ ਨੇ, ਖੱਡਾਂ ਘਟ ਨੇ। ਜੀ ਤੇ ਮੇਰਾ ਕਦੀ ਇੰਨਾ ਬਾਅਬ ਵੀ ਨਹੀਂ ਪਿਆ। ਇਹਨੂੰ ਜਿੰਨੀ ਚਾਹੀਦੀ ਉਹ ਮੇਰੇ ਖਰ FREE ਲੈ ਜਾਂਦਾ। ਹੂੰ ਕਦੀ ਇਹਨਾਂ ਰੋਲਾ ਪਿਆ ਹੀ ਨਹੀਂ ਤੇ ਮੇਰੇ ਖਿਆਲ ਪਰਚੇ ਵੀ ਘੱਟੇ ਫੇਸ ਕੀਤੇ ਆ ਲੋਕਾਂ ਨੇ ਜੇ ਨੂੰ ਚਾਹੀਦੀ ਜਿੰਨੀ ਚਾਹੀਦੀ ਉਹ ਲੈ ਹੀ ਜਾਂਦਾ ਬਾਕੀ ਕੁਝ ਵੇਚਦੇ ਵੀ ਆ ਜੇ ਵੇਚਦੇ ਮੈਂ ਕਹਿੰਦਾ ਚਿੱਟੇ ਨਾਲੋਂ ਤਾਂ ਵਧੀਆ ਯਾਰ ਹੂੰ ਚਿੱਟਾ ਵੇਚਣਾ ਮਤਲਬ ਕਿਸੇ ਦੀ ਲਾਈਫ ਖਰਾਬ ਕਰਨਾ ਜੇ ਰੇਤਾ ਕੋਈ ਵੇਚ ਕੇ ਆਪਣਾ ਪਰਿਵਾਰ ਚਲਾ ਰਿਹਾ ਤਾਂ ਕੋਈ ਗੱਲ ਨਹੀਂ ਯਾਰ ਚਲਾਣਾ ਕੋਈ ਗੱਲ ਨਹੀਂ ਪਰ ਆਪਾਂ ਕਦੀ ਇੰਟਰਫੇਅਰ ਕੀਤਾ ਇੱਕ ਕਿਤੇ ਨਾ ਕਿਤੇ ਉਹ ਰੇਤ ਮਾਫੀਆ ਨੂੰ ਕਾਬੂ ਕਰਨ ਦੀ ਜ਼ਰੂਰ ਗੱਲ ਹੋਈ ਸੀ ਪਰ ਹਾਲੇ ਵੀ ਜਿਹੜਾ ਉਹ ਰੇਤ ਮਾਫੀਆ ਪੂਰੇ ਲੈਵਲ ਤੇ ਹੀ ਹੈ ਉਹ ਆਪਣੇ ਲੈਵਲ ਤੇ ਚੱਲੀ ਜਾ ਰਿਹਾ ਕੋਈ ਦਿੱਕਤ ਨਹੀਂ ਇਦਾਂ ਦੀ ਆਈ ਹੈ ਪਰ ਉਹ ਕਿਤੇ ਨਾ ਕਿਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਅਸੀਂ ਇਹਨੂੰ ਜ਼ਰੂਰ ਕੰਟਰੋਲ ਕਰਾਂਗੇ ਕਿਉਂਕਿ ਕਈ ਹਜ਼ਾਰਾਂ ਕਰੋੜਾਂ ਦੇ ਵਿੱਚ ਜਿਹੜੀ ਆਮਦਨ ਹੋਣੀ ਸੀ ਉਤੋਂ ਉਹ ਆਮਦਨ ਜ਼ਰੂਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਬੰਦ ਆ ਹਾਂ ਭਾ ਜਿਸ ਤਰ੍ਹਾਂ ਵੀਰ ਜੀ ਫੇ ਫਾਦਰ ਦੇ ਥੱਲੇ 7 ਬੇਟੇ ਆ ਜਾਂ 8 ਬੇਟੇ ਆ ਜੀ ਉਹ 8 ਬੇਟਿਆਂ ਨੂੰ ਕੰਟਰੋਲ ਨਹੀਂ ਕਰ ਸਕਦਾ ਜੀ ਹਰੇਕ ਦੀ ਆਪਣੀ ਆਪਣੀ ਸੋਚ ਹੈ ਆਪਣਾ ਆਪਣਾ ਹਲਕਾ ਹੈ ਉਹ ਆਪਣੇ ਆਪਣੇ ਹਲਕੇ ਨੂੰ ਆਪਣੇ ਹਿਸਾਬ ਨਾਲ ਚਲਾਉਂਦਾ ਕਿਉਂਕਿ ਉਹਨੇ ਵੋਟਾਂ ਵੀ ਲੈਣੀਆਂ ਅਗਲਾ ਕਹਿੰਦਾ ਮੈਂ ਅਗਲੀ ਵਾਰੀ ਵੀ ਐਮਐਲਏ ਬਣਨਾ ਉਹ ਆਪਣੇ ਹਿਸਾਬ ਨਾਲ ਮੇਰੇ ਸਾਹ ਮੇਰੇ ਖਿਆਲ ਸੀਐਮ ਸਾਹਿਬ ਨੂੰ ਵੀ ਨਹੀਂ ਉਹ ਗੱਲਾਂ ਦਾ ਪਤਾ ਕਈ ਵਾਰੀ ਵੀ ਥੱਲੇ ਕੀ ਕਰਦੇ ਇਹ ਕਿਦਾਂ ਪਤਾ ਵੀ ਹੋਊਗਾ ਕਿ ਵਾਰੀ ਬਾਪੂ ਨੂੰ ਪਤਾ ਹੁੰਦਾ ਮੇਰਾ ਪੇ ਬੇਟਾ ਕੀ ਕਰਦਾ ਪਰ ਉਹ ਇਗਨੋਰ ਕਰ ਦਿੰਦਾ ਵੀ ਚੱਲ ਕੋਈ ਗੱਲ ਨਹੀਂ ਇਹ ਆਪੇ ਹੀ ਸੁਧਰ ਜਾਏਗਾ ਪਰ ਇਹ ਜਿਹੜੀਆਂ ਚੀਜ਼ਾਂ ਐ ਐਮਐਲਏ ਸਹਿਬਾਨ ਜਿਹੜੇ ਹੈਗੇ ਕੁਛ ਕਰਦੇ ਹੀ ਇਹ ਕੰਮ ਉਹਨਾਂ ਨੂੰ ਵੀ ਪਤਾ ਹੋਵੇਗਾ ਪਰ ਮੈਂ ਕਹਿੰਦਾ ਉਹਨਾਂ ਨੂੰ ਰੁਕਣਾ ਚਾਹੀਦਾ ਪਈਆ ਜਿਹੜੀਆਂ ਚੀਜ਼ੀਆਂ ਜਿਹੜੀਆਂ ਸਰਕਾਰ ਨੂੰ ਡਾਊਨ ਕਰਦੀਆਂ ਡਾਊਨ ਫਾਲਤ ਲਿਆਂਦੀਆਂ ਉਹ ਜਿਹੜੀਆਂ ਆਪਾਂ ਰੁਕੀਏ ਕਿਉਂਕਿ ਵਿਰੋਧੀ ਬੜੇ ਸਵਾਲ ਖੜੇ ਕਰਦੇ ਆ ਬਿਲਕੁਲ ਬਿਲਕੁਲ ਵਿਰੋਧੀਆਂ ਨੇ ਤਾਂ ਬਿਲਕੁਲ ਕਰਨੀਆਂ ਹੀ ਆ ਜੀ ਤਾਂ ਹੁਣ ਕਿਦਾਂ ਦਾ ਜਿਹੜਾ ਚੋਣ ਪ੍ਰਚਾਰ ਚੱਲਿਆ ਕਿਉਂਕਿ ਅੱਜ ਸ਼ਾਮ ਜਿਹੜਾ ਚੋਣ ਪ੍ਰਚਾਰ ਬੰਦ ਹੋ ਗਿਆ ਹੁਣ ਸਾਰਾ ਕੁਝ ਠੰਡਾ ਜਾ ਹੋ ਗਿਆ ਹਨਾ ਕਾਫੀ ਜ਼ਿਆਦਾ ਬਿਜ਼ੀ ਲਾਈਫ ਹੋ ਗਈ ਐ ਲੱਗਦਾ ਵੀ ਠੰਡਾ ਜਾ ਹੋ ਗਿਆ ਐ ਲੱਗਦਾ ਵੀ ਇੱਥੇ ਕੋਈ ਵਿਆਹ ਖਤਮ ਹੋ ਗਿਆ ਹੁੰਦਾ ਨਾ ਹਾਂ ਉਹ ਉਸ ਤਰ੍ਹਾਂ ਲੱਗਦਾ ਕਿ ਬੜਾ ਇੰਜੋਏ ਕੀਤਾ ਧੜਕਣਾ ਵਧਣ ਜਾ ਰਹੀ ਹੈ ਇਹ ਆ ਵੀ ਬੜਾ ਕੌਨਫੀਡੈਂਸ ਆ ਹੂੰ ਕੌਨਫੀਡੈਂਟ ਵੀ ਆ ਅਸੀਂ ਸਾਰੇ ਹੂੰ ਕਿ ਬੜਾ ਵਧੀਆ ਲੋਕਾਂ ਨੇ ਸਾਨੂੰ ਰਿਸਪੌਂਸ ਦਿੱਤਾ ਕਿਸ ਨੇ ਇਹ ਨਹੀਂ ਕਿਹਾ ਜੀ ਸਾਡੇ ਲਈ ਕੀ ਕੀਤਾ ਜੀ ਤੁਸੀਂ ਆਮ ਦੇਖਦੇ ਹੋ ਜਦੋਂ ਕਿਸੇ ਦੇ ਘਰ ਚ ਜਾਓ ਨਾ ਪੈਂਫਲਟ ਦੇਣ ਹੀ ਜਾਓ ਅਗਲੇ ਫੜਦੇ ਤਾਂ ਐ ਮਾਰਦੇ ਪਰ ਇਦਾਂ ਦਾ ਕੁਝ ਨਹੀਂ ਡਾਕਟਰ ਸਾਹਿਬ ਨੇ ਅੱਛਾ ਜਿਹੜਾ ਸਿਸਟਮ ਬਣਾਇਆ ਹੋਇਆ ਲੋਕਾਂ ਨੂੰ ਹਰੇਕ ਨੂੰ ਮਿਲਦੇ ਆ ਇਵਨ ਕਿ ਮੈਂ ਇੱਥੇ 12 1 ਵਜੇ ਤੱਕ ਇਸ ਚੇਅਰ ਤੇ ਡਾਕਟਰ ਸਾਹ ਦੇ ਨਾਲ ਜੇ ਡਾਕਟਰ ਸਾਹਿਬ ਨਹੀਂ ਤਾਂ ਮੈਂ ਖੁਦ ਕੰਮ ਕਰਦਾ ਜਿਹੜਾ ਕੋਈ ਆਵੇ ਮੈਂ ਆਪਣੇ ਲੈਵਲ ਤੇ ਸਾਰੇ ਕੰਮ ਕਰਦਾ ਸੋ ਇਦਾਂ ਦੀ ਕੋਈ ਦਿੱਕਤ ਆਈ ਨਹੀਂ ਸਾਨੂੰ ਬੜਾ ਵਧੀਆ ਹੰਗਾਰਾ ਮਿਲਿਆ ਲੋਕਾਂ ਤੋਂ ਪਰ ਹੁਣ 20 ਤਰੀਕ ਨੂੰ ਜਿਹੜੀ ਉਹ ਕਿਸਮਤ ਬੰਦ ਹੋਣ ਜਾ ਰਹੀ ਹੈ ਡੱਬਿਆਂ ਦੇ ਵਿੱਚੋਂ 23 ਤਰੀਕ ਨੂੰ ਖੋਲ੍ਹਣੀ ਹੈ ਇਹ ਭਾਜੀ ਹੁਣ 23 ਤਰੀਕ ਨੂੰ ਪਤਾ ਲੱਗੂਗਾ ਫਤਵਾ ਕੀ ਦਾ ਹੁੰਦਾ ਵਾਹਿਗੁਰੂ ਸੱਚੇ ਪਾਤਸ਼ਾਹ ਵਧੀਆ ਕਰਨਗੇ ਕਿਉਂਕਿ ਅੱਛਾ ਕੰਮ ਕੀਤਾ ਹੈ ਕਹਿੰਦੇ ਅੱਛੇ ਕੰਮ ਦਾ ਅੱਛਾ ਨਤੀਜਾ ਹੁੰਦਾ ਸੋ ਦੇਖੋ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਹੱਥ ਚ ਹੈ ਸਾਰੀਆਂ ਚੀਜ਼ਾਂ ਇਹਦਾ ਬੰਦ ਡੱਬੇ ਚ ਜੀ ਵਕੀ ਤੁਸੀਂ ਵੀ ਪ੍ਰਾਰਥਨਾ ਕਰਨਾ ਵੀ ਸਾਡਾ ਬੇਟਾ ਜਿਹੜਾ achiyan vote de margin nal jeet ਜੀ ਸੋ ਬਹੁਤ ਬਹੁਤ ਧੰਨਵਾਦ ਸਸਿ ਜਾਨ ਧੰਨਵਾਦ ਸੋ ਇਹ ਸੰਨ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਭਰਾਤਾ ਜਤਿੰਦਰ ਚੱਬੇਵਾਲ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਆ ਕਿਉਂਕਿ ਲੰਬਾ ਸਮਾਂ ਹੋ ਗਿਆ ਆ ਇੱਥੇ ਦਬਦਬਾ ਨੂੰ ਕਿਉਂਕਿ 2.5 ਸਾਲ ਦਾ ਸਮਾਂ ਜਿਹੜਾ ਉਹ ਰਾਜਕੁਮਾਰ ਚੱਬੇਵਾਲ ਨੇ ਵਧਾਈਕੀ ਕੀਤੀ ਆ ਲੋਕਾਂ ਦੇ ਕਿੰਨੇ ਕੰਮ ਹੋਏ ਨੇ ਕਿੰਨੇ ਨਹੀਂ ਹੋਏ ਉਹ 23 ਤਰੀਕ ਨੂੰ ਜਰੂਰ ਪਤਾ ਲੱਗ ਜੂਗਾ ਕਿਉਂਕਿ ਉਹਨਾਂ ਦੇ ਬੇਟੇ ਨੇ ਜਿਹੜੇ ਹੁਣ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਕਿੰਨੇ ਜਿਹੜੇ ਉਹਨਾਂ ਦਾ ਵਰਕਰਸ ਸੀਗਾ ਕਿੰਨਾ ਉਹਨਾਂ ਤੋਂ ਖੁਸ਼ ਹੋਇਆ ਕਿੰਨਾ ਨਾਰਾਜ਼ ਹੋਇਆ ਕਿਉਂਕਿ ਪਾਰਟੀ ਛੱਡ ਕੇ ਦੂਜੀ ਪਾਰਟੀ ਦੇ ਵੱਲੋਂ ਚੋਣ ਲੜੀ ਸੀ ਉਸ ਤੋਂ ਬਾਅਦ ਜਿੱਤਦੇ ਵੀ ਆ ਐਮਪੀ ਬਣਦੇ ਆ ਕਿੰਨੇ ਲੋਕ ਖੁਸ਼ ਹੋਏ ਨੇ ਕਿੰਨੇ ਨਾਰਾਜ਼ ਹੋਏ ਨੇ ਇਹ 23 ਤਰੀਕ ਨੂੰ ਜਰੂਰ ਪਤਾ ਲੱਗੂ